ਹੱਗਨ ਸਾਰਿਆਂ ਦੀ ਹੱਗਨ। ਲੱਪ ਨੂੰ ਜਾਂਦੀ ਲੈਂਦੀ ਸੀ ਪਾਪਾ ਨਾਲ ਜੀ, ਚੀਜ਼ੀਆਂ ਖਾਂਦੀ ਲੈਂਦੀ ਸੀ ਪਾਪਾ ਨਾਲ ਜੀ। ਬਰਗਰ ਦੇ ਦੋ, ਪੀਜ਼ਾ ਦੇ ਦੋ, ਗੱਪਾ ਦੇ ਦੋ, ਹੁਣੇ ਹੁਣੇ ਦੇ ਦੋ ਜੀ, ਹੁਣੇ ਹੁਣੇ ਦੇ ਦੋ ਜੀ। ਵੱਡਾ ਹੋ ਗਿਆ, ਵੱਡਾ ਹੋ ਗਿਆ ਸਾਡਾ ਹੱਗਨ ਜੀ। ਨੋਂਦਾ ਨਹੀਂ ਹੋ ਜੀ, ਹੱਸਦਾ ਨੈਦਾ ਜੀ, ਦੁੱਧੂ ਪੀਂਦਾ ਨੈਦਾ ਜੀ। ਹਾਂ, ਦੇਖੀ ਲੈ, ਤੁਸੀਂ ਕੈਮਰਾ ਲੈ ਕੇ ਬੈਠੇ ਆ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਹੋਵੋਗੇ। ਭਾਈ ਜੀ, ਕੁਝ ਨਾ ਥੋੜਾ ਜਿਹਾ ਪਰਸਨਲ ਹੁੰਦਾ ਹੈ, ਉਹਦੇ ਤੇ ਵੀ ਤੁਸੀਂ ਯਾਰ ਸਿਖਰ ਪਰ ਚੜ ਜਾਂਦੇ। ਮੈਨੂੰ ਸਮਝ ਨਹੀਂ ਆਉਂਦਾ, ਇਹ ਬ੍ਰੈਸਟ ਫੀਡਿੰਗ ਨਹੀਂ ਕਰਾਉਂਦੀ, ਇਹ ਇਹਨੂੰ ਸਾਂਭਦੀ ਨਹੀਂ, ਇਹ ਇਹਨੂੰ ਆਈ ਨਹੀਂ, ਇਹਨੂੰ ਐ ਨਹੀਂ। ਕਈ ਵਾਰ ਤਾਂ ਬਹੁਤ ਗੁੱਸਾ ਚੜਦਾ। ਮੈਂ ਆਪ ਜਨਮ ਦਿੱਤਾ ਕਿਆ ਉਹਦੇ ਪਰ ਵੀ ਤੁਹਾਨੂੰ ਸ਼ੱਕ ਆ? ਤੇ ਬਾਕੀ ਤੁਹਾਡੇ ਡਾਊਟ ਤਾਂ ਕਲੀਅਰ ਹੋ ਨਹੀਂ ਸਕਦੇ, ਕਿਉਂਕਿ ਜੇ ਤੁਸੀਂ ਜੇ ਉਹ ਕੰਮ ਸਹੀ ਹੈ ਤਾਂ ਉਹਦੇ ਵਿੱਚੋਂ ਵੀ ਪੁੱਠਾ ਕੱਢਣਾ ਹੀ ਹੈ ਤੁਸੀਂ ਕੁਛ ਨਾ ਕੁਛ। ਸੋ ਥੋੜਾ ਜਿਹਾ ਦਿਮਾਗ ਨੂੰ ਹੱਥ ਮਾਰਿਆ ਕਰੋ, ਠੀਕ ਹੈ, ਵੀ ਤੁਸੀਂ ਕੀ ਕਹਿਣ ਲੱਗੇ ਹੋ। ਜੋ ਗੱਲਾਂ ਤੁਸੀਂ ਮੈਨੂੰ ਕਹਿੰਦੇ ਹੋ, ਕਿ ਤੁਸੀਂ ਆਪਣੀ ਮਾਂ ਨੂੰ ਕਹਿ ਸਕਦੇ ਹੋ, ਆਪਣੀ ਭੈਣ ਨੂੰ ਕਹਿ ਸਕਦੇ ਹੋ, ਆਪਣੀ ਵਾਈਫ ਨੂੰ ਕਹਿ ਸਕਦੇ ਹੋ ਵੀ ਅਸੀਂ ਆਪਣੇ ਬੱਚਿਆਂ ਨਾਲ ਪਿਆਰ ਨਹੀਂ ਕਰਦੇ, ਠੀਕ ਹੈ। ਤੇ ਹਾਂ, ਦਾਦੀ ਦਾ ਆਪਣਾ ਰੋਲ ਆ ਭਾਈ, ਅਸੀਂ ਦਾਦੀ ਨੂੰ ਦਿੰਦੇ ਆ ਸਾਂਭਣ ਨੂੰ, ਇਹੋ ਜਿਹੀ ਕੋਈ ਗੱਲ ਨਹੀਂ। ਤੁਸੀਂ ਉਹਦੇ ਪਰ ਵੀ ਆਪਸ਼ਨ ਉਠਾਈ ਜਾਂਦੇ ਆ, ਚੌਵੀ ਘੰਟੇ ਦਾਦੀ ਸਾਂਭ ਕੇ ਬੈਠੇ, ਤੁਸੀਂ ਦੇਖਦੇ ਹੋ ਜੀ ਆ ਕੇ ਜਦ ਵੀਡੀਓ ਬਣਦੀ ਆ ਜਦ। ਹਾਂ, ਬੇਸ਼ੱਕ ਇਹ ਦਾਦੀ ਦੇ ਕੋਲ ਹੁੰਦੇ ਆ, ਇਹੋ ਜਿਹੀ ਕੋਈ ਗੱਲ ਨਹੀਂ। ਸੋ ਥੋੜਾ ਜਿਹਾ ਦਿਮਾਗ ਨੂੰ ਮੈਨੂੰ ਲੱਗਦਾ ਤੁਹਾਨੂੰ ਵਰਤਣ ਦੀ ਲੋੜ ਹੈ। ਤੇ ਹੁਣ ਆਪਾਂ ਬਹੁਤੀਆਂ ਗੱਲਾਂ ਨਾ ਕਰਦੇ ਹੋਏ ਅੱਜ ਅਸੀਂ ਚੱਲੇ ਆ ਜੀ ਲੋਪਰ ਨੂੰ। ਲੋਪਰ ਤੇ ਕਿਆ ਖਾਣਾ ਹੈ? ਚੀਜ਼ੀ ਖਾਣੀ ਹੈ ਜੀ। ਇਹ ਕਹਿੰਦੀ ਮੈਂ ਪੀਜ਼ਾ ਖਾਣਾ ਹੈ। ਤੇ ਅਸੀਂ ਰੋਪੜ ਇਸ ਕਰਕੇ ਚੱਲੇ ਆ, ਨੂਰ ਦਾ ਬਰਥਡੇ, ਦੀਦੀ ਦੀ ਐਨੀਵਰਸਰੀ, ਕੁਝ ਲਿਆਈਏ ਭਾਈ, ਫਿਰ ਨੂਰ ਸਾਡੀ ਪਾਊਗੀ ਜੇ ਕੱਪੜੇ ਲੈ ਕੇ ਆਣੇ ਆ। ਦੇਖਦੇ ਆ ਹੁਣ ਕੀ ਕੁਝ ਲਈਏ। ਦੀਦੀ ਦੀ ਵੀ ਮਾੜੀ ਮੋਟੀ ਸਲਾਹ ਲੈਣੀ ਆ ਵੀ ਦੀਦੀ ਜੇ ਤੁਹਾਨੂੰ ਕੋਈ ਚੀਜ਼ ਮਤਲਬ ਅਸੀਂ ਆਪਣੀ ਪਸੰਦ ਦੀ ਲਈਏ ਜਾਂ ਤੁਹਾਨੂੰ ਕੋਈ ਚੀਜ਼ ਦੀ ਜ਼ਰੂਰਤ ਆ ਵੀ ਉਹ ਲੈ ਲਈਏ। ਬਾਕੀ ਵੀਰ ਨੇ ਤਾਂ ਸਿੱਧਾ ਹੀ ਕਹਿਤਾ ਭਾਈ ਜੋ ਮਰਜ਼ੀ ਲਿਆਓ, ਠੀਕ ਹੈ। ਮੈਂ ਤਾਂ ਸੋਚਦੀ ਆ ਵੀਰ ਨੂੰ ਇੱਕ ਅੱਧੀ ਲੋਰ ਲੈ ਲਈਏ। ਬਾਕੀ ਹੁਣ ਸਰਦਾਰ ਜੀ ਪਰ ਡਿਪੈਂਡ ਆ ਕਿੱਦਾਂ ਕਿਆ ਗੱਲ ਬਣਦੀ ਹੈ ਸਾਰੀ। ਤੇ ਹੁਣ ਸਾਡਾ ਨੂਰਾ ਵੀ ਤਿਆਰ ਹੈ, ਉਹ ਫਿਰਦੀ ਹੈ, ਨੂਰ ਵੀ ਦਿਖਾ ਦਿਓ।
ਇਹਦੇ ਜਰਾਬ ਪਾ ਪਹਿਲਾਂ, ਜਰਾਬ।
ਹਾਂਜੀ ਹਾਂਜੀ, ਸੌਕਸ ਪਾਉਣੀ ਹੈ।
ਜਰਾਬ ਖੁੱਲ ਗਈ। ਓ ਲੱਡੂ, ਸਤਿ ਸ੍ਰੀ ਅਕਾਲ ਜੀ ਮੇਰੇ ਵੱਲੋਂ ਵੀ ਤੁਹਾਨੂੰ ਸਾਰਿਆਂ ਨੂੰ ਭਾਈ।
ਬਹੁਤ ਬਹੁਤ ਚਲੋ ਚਲੋ।
ਇਹ ਇੱਧਰ ਸਾਡਾ ਲੱਡੂ ਫਿਰ ਰਿਹਾ ਹੈ ਲੱਡੂ। ਓ ਲੱਡੂ, ਬੁਲਾ ਦੇ ਪੁੱਤ, ਸਤਿ ਸ੍ਰੀ ਅਕਾਲ। ਤੈਂ ਨਹੀਂ ਬੁਲਾਉਣੀ, ਹੋਰ ਕੌਣ ਬੁਲਾਊਗਾ ਫਿਰ?
ਹੋ ਗਈ ਰੈਡੀ, ਬਸ ਆਈ ਦੀ
ਹੈ?
ਤੇ ਇਹਦੀ ਜਰਾਬ ਇੱਕ
ਦਾਈ, ਹਾਂ ਦਾਈ ਆ।
ਉਹ ਬਾਹਰ ਪਈ ਮੈਨੂੰ ਲੈ ਜੀਏ।
ਪਰ ਜਾ ਉਹ ਡੈਪਰ ਟੋਲ ਦੀ ਨਹੀਂ ਮਿਲਿਆ ਨਹੀਂ ਹੈਗਾ।
ਸਤਿ ਸ੍ਰੀ ਅਕਾਲ।
ਉੱਥੇ ਲਵਾ।
ਸੋ ਹੁਣ ਚੱਲੇ ਆ ਜੀ ਬਾਜ਼ਾਰ। ਅ ਬਾਜ਼ਾਰ ਵਿੱਚ ਭਾਬੀ ਜੀ ਤੇ ਭੈਣ ਆਈ ਹੋਈ ਆ ਛੋਟੀ ਰੱਜੀ ਦੀਦੀ, ਉਹ ਪਹਿਲਾਂ ਗਏ ਹੋਏ ਆ, ਉਹਨਾਂ ਨੂੰ ਕੋਈ ਕੰਮ ਸੀਗਾ। ਮੈਂ ਦੁੱਧ ਪਾ ਕੇ ਆਇਆ ਲੇਟ ਤੇ ਜੈਸਮੀਨ ਹੁਣ ਚੱਲੀ ਆ ਮੇਰੇ ਨਾਲ, ਉਹ ਉਹਨਾਂ ਨੂੰ ਫਿਰ ਬਾਈ ਛੱਡਿਆ ਇਹਦਾ ਜਾ ਕੇ। ਹੁਣ ਚੱਲਦੇ ਆ ਜੀ ਬਾਜ਼ਾਰ, ਹਰ ਗੁਣ ਵੀ ਅਸੀਂ ਨਾਲ ਲੈ ਲਿਆ ਆਪਣਾ ਲੱਡੂ, ਤੇ ਮਿਲਦੇ ਆ ਜੀ ਫਿਰ ਤੁਹਾਨੂੰ ਬਾਜ਼ਾਰ ਜਾ ਕੇ। ਲਓ ਜੀ, ਕਰਤੀ ਆਪਣੇ ਬਾਜ਼ਾਰ ਦੇ ਵਿੱਚ ਐਂਟਰੀ, ਤੇ ਹੁਣ ਪਹਿਲਾਂ ਲੈਣਾ ਗਿਫਟ ਭਾਬੀ ਜੋਗਾ। ਦੇਖਦੇ ਆ ਹੁਣ ਸੂਟ ਦੀ ਸਲਾਹ ਬਣਦੀ ਹੈ, ਭਾਈ ਕਹਿੰਦੇ ਸੂਟ ਲੈਣਾ ਕੋਈ ਸਿਆਲ ਦਾ, ਤੇ ਦੇਖਦੇ ਆ ਹੁਣ ਜਾ ਕੇ ਦੁਕਾਨ ਤੇ ਕਿਆ ਲੈਣਾ, ਸੂਟ ਲੈਣਾ ਕਿਆ ਕੁਛ ਹੋਰ ਲੈਣਾ। ਮਿਲਦੇ ਆ ਹੁਣ ਤੁਹਾਨੂੰ ਅੱਗੇ ਜਾ ਕੇ।
ਪਹੁੰਚ ਗਏ ਜੀ ਰੋਪੜ ਦੇ ਵਿੱਚ। ਦੀਦੀ ਨੂੰ ਪੁੱਛਿਆ ਸੀ ਵੀ ਕੀ ਲੈਣਾ, ਦੀਦੀ ਕਹਿੰਦੇ ਮੈਂ ਸੂਟ ਵਗੈਰਾ ਦੇਖ ਲੈਂਦੀ ਆ ਵੀ ਕਿਤੇ ਅੱਗੇ ਵਿਆਹ ਸ਼ਾਦੀਆਂ ਆਉਣੀਆਂ, ਵੀ ਉਹਦੇ ਵਿੱਚ ਜੇ ਯੂਜ਼ ਹੋ ਸਕਿਆ ਤਾਂ ਆਪਾਂ ਕਰ ਲਾਂਗੇ ਟਰਾਈ। ਤੇ ਇੱਧਰ ਦੀਦੀ ਨਾਲ ਵੀ ਆਏ ਹੋਏ ਆ, ਮਿਲਦੇ ਆ ਜੀ ਇਹਨਾਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਭੈਣ ਵੀ ਆ ਗਈ ਭਾਈ ਸਾਡੀ ਖੈੜ ਤੋਂ ਸਪੈਸ਼ਲ, ਆਉਂਦੀ ਸਾਰ ਆਪਣੀ ਭਤੀਜੀ ਨੂੰ ਸਾਂਭਿਆ।
ਆਪਣੀ ਡਿਊਟੀ ਭਤੀਜੀ ਸਾਂਭ ਲਈ ਇਹਨਾਂ ਨੇ।
ਹੂੰ
ਗੱਡੀ 'ਚ ਬਾਅਦ ਬਾਅਦ ਮੈਂ ਬੈਠੀ, ਪਹਿਲਾਂ ਕਹਿੰਦੀ ਫੜਾਈ ਉਰੇ ਨੂੰ।
ਨਹੀਂ ਯਾਰ, ਇੱਕ ਵੀਡੀਓ 'ਚ ਦੇਖਣਾ ਹੈ, ਇੱਕ ਵੀਡੀਓ
ਤੇ ਭਤੀਜੇ ਭਤੀਜੇ ਗਾਹਾਂ ਸੌਖੇ ਹੀ ਮਿਲ ਜਾਂਦੇ ਆ।
ਹਾਂ
'ਚ ਦੇਖਣਾ ਹੈ, ਇੱਕ ਆਪਣੇ ਹੱਥ ਲਾ ਕੇ ਦੇਖਣਾ, ਕਿੰਨਾ ਫਰਕ ਆ।
ਹਾਂ
ਬਹੁਤ ਜ਼ਿਆਦਾ ਫ਼ਰਕ ਆ।
ਇਹਨੂੰ ਹਲੇ ਇੰਨਾ ਪਿਆਰ ਨਹੀਂ ਮਿਲਿਆ ਦੀਦੀ ਦਾ, ਉਹ ਦੂਸਰਿਆਂ ਨੂੰ ਤਾਂ ਮਿਲਿਆ ਕਿਉਂਕਿ ਦੀਦੀ ਰਹੇ ਆ, ਹੁਣ ਦੀਦੀ ਥੋੜੇ ਜਿਹੇ ਬਿਜ਼ੀ ਚੱਲ ਰਹੇ ਆ ਤਾਂ ਕਰਕੇ।
ਹਾਂ, ਉਹ ਐਤਕੀ ਜਦ ਜਦ ਹਰਗੁਣ ਹੋਈ ਨਾ, ਜਦ ਦੀਦੀ ਵਿਆਹ 'ਚ ਬਿਜ਼ੀ ਤੇ ਥੋੜਾ ਜਿਹਾ।
ਹਾਂ।
ਹੂੰ ਨਹੀਂ ਵੈਸੇ ਵੀ ਹੁਣ
ਨਹੀਂ।
ਨਹੀਂ, ਫੇਰ ਵੀ ਮੈਂ ਆਪਣੇ ਬਈ ਉਹ ਕੱਲ ਨੂੰ ਆ ਗਈ ਤੀ, ਹਾਂ।
ਆ ਗਏ ਤੇ ਨਾ ਦੀਦੀ, ਉਹ ਫਿਰ
ਹਾਂ
ਜਿੱਦਣ ਹੋਈ ਆ ਰਾਤ ਤਾਂ ਮੈਂ ਹੀ ਰਹੀ ਆ ਉਦਣ।
ਜਲਦੀ ਛੁੱਟੀ ਹੋ ਗਈ ਤੀ ਨਾ ਯਾਰ,
ਹਾਂ
ਕਿਉਂਕਿ ਜੈਸਮੀਨ ਦਾ ਟਾਈਮ ਕੁਛ ਹੋਰ ਸੀਗਾ, ਮੇਰਾ ਡਾਕਟਰ ਨੇ ਦਿੱਤੇ ਵੇ ਟਾਈਮ ਤੇ ਹੋਏ ਵੇ ਆ।
ਛੁੱਟੀ ਤਾਂ ਛੇਤੀ ਹੋ ਗਈ ਤੀ। ਹਾਂ,
ਹਾਂ,
ਜੈਸਮੀਨ ਦਾ ਤਾਂ ਫਿਰ ਆਪਣਾ ਹੀ ਟਾਈਮ ਸੀਗਾ।
ਬਿਲਕੁਲ
ਮੇਰਾ ਮਹਾਰਾਜ ਦਾ ਟਾਈਮ ਤਾਂ।
ਬਿਲਕੁਲ ਬਿਲਕੁਲ।
ਹਾਂ
ਮੈਨੂੰ ਡਾਕਟਰ ਨੇ ਹਫ਼ਤਾ ਪਹਿਲਾਂ ਦੱਸ ਦੇਣਾ, ਮੈਂ ਦੀਦੀ ਨੂੰ ਉਦੋਂ ਹਸਪੀਟਲ ਤੇ ਆਉਂਦੀ ਆਉਂਦੀ ਨੇ ਫੋਨ ਲਾ ਦੇਣੇ ਤਿੰਨਾਂ ਨੂੰ ਵੀ ਆਹ ਟਾਈਮ ਜੇ ਛੇਤੀ ਪਹੁੰਚ ਜਿਓ, ਪਹਿਲਾਂ ਪਹੁੰਚ ਜਿਓ।
ਹੂੰ
ਨਹੀਂ ਚਲੋ।
ਫੇਰ ਆਏ ਨਾ ਆਪਰੇਸ਼ਨ ਵਾਲੇ ਦੀ ਤਰੀਕ ਪਹਿਲਾਂ ਪਤਾ ਲੱਗ ਜਾਂਦੀ ਹੈ।
ਮੈਨੂੰ ਮੌਕਾ ਹੀ ਨਹੀਂ ਮਿਲਿਆ ਕਹਿਣ ਦਾ,
ਹੂੰ।
ਹੂੰ,
ਮੈਨੂੰ ਮੌਕਾ ਹੀ ਨਹੀਂ ਮਿਲਿਆ ਕਹਿਣ ਦਾ।
ਵੈਸੇ ਨੂਰ ਵਾਰੀ ਤਾਂ ਐਟ ਏ ਟਾਈਮ ਹੀ ਦੱਸਿਆ ਸੀਗਾ ਇਹਨਾਂ ਨੇ।
ਨਹੀਂ ਐਤਕੀ ਤਾਂ ਚਲੋ ਮਾਲਕ ਦੀ ਕਿਰਪਾ ਨਾਲ ਭਾਈ।
ਮੈਂ ਤਾਂ ਭਜਾਈ ਆ ਸਾਰੇ, ਭੱਜ ਲੋ।
ਸਹੀ ਸਹੀ ਗੱਲ ਆ।
ਮੈਂ ਤਾਂ ਇੱਧਰ ਬਾਪ ਵੀ ਭਜਾ।
ਮੈਂ ਕਹਿੰਦੀ ਅਸੀਂ ਵਿਆਹ ਦੇਖ ਕੇ ਆਏ, ਸਾਨੂੰ ਉਦੋਂ ਵੀ ਲੱਗੇ ਵੀ ਹੁਣ ਵੀ ਜਾਣਾ ਪੈਣਾ, ਹੁਣ ਵੀ ਹਸਪੀਟਲ ਜਾਣਾ ਪੈਣਾ, ਹੁਣ ਵੀ ਜਾਣਾ,
ਹਾਂ।
ਹੂੰ, ਸਹੀ ਗੱਲ ਆ।
ਆਹੀ ਕੁਛ ਹੋਈ ਗਿਆ।
ਬਾਬਾ ਜੀ ਨੇ ਇਸ਼ਾਰੇ ਤਾਂ ਦਿੱਤੇ ਆ, ਸਮਝ ਲਓ, ਆਪਾਂ ਨੂੰ ਸਮਝ ਨਹੀਂ ਆਈ ਇਸ਼ਾਰਿਆਂ ਦੀ।
ਚਲੋ। ਹੂੰ,
ਚਲੋ ਕੋਈ ਗੱਲ ਨਹੀਂ।
ਬਿਲਕੁਲ।
ਭਾਜੀ ਮੜੇ ਜੇ ਦਿਖਾਓ ਦੀਦੀ ਨੂੰ ਸੂਟ।
ਤੇ ਇੱਧਰ ਮਿਲੋ ਹੁਣ ਪਹਿਲਾਂ ਭਾਜੀ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹੋਰ ਭਾਜੀ ਠੀਕ ਆ ਜੀ?
ਕਿਰਪਾ ਜੀ।
ਤੇ ਹੁਣ ਕਰ ਦੋ ਮਾੜੀ ਜੀ ਕਿਰਪਾ ਇੱਧਰ ਵੀ ਕੋਈ ਵਧੀਆ ਵਧੀਆ ਜੇ ਸੂਟ ਹਨਾ।
ਲਓ ਜੀ ਲਓ, ਲਓ ਜੀ ਲਓ, ਦੇਖੋ ਜੀ ਫਿਰ ਸੂਟ।
ਇਹਦੇ ਚ ਆਏਗੀ ਚਾਰ ਸ਼ੇਡ, ਗਲਾਸ ਔਰਗੰਜ਼ਾ।
ਇਹੋ ਜਿਹਾ ਮੀਤ ਦੀਦੀ ਕੋਲ ਕਲਰ ਹੈਗਾ ਨਾ ਸੂਟ, ਕਿੰਨਾ ਸੋਹਣਾ ਨਾ।
ਕਿੰਨਾ ਸੋਹਣਾ ਹੈ। ਹਾਂ, ਉਹ ਕਿੰਨਾ ਸੋਹਣਾ ਲੱਗਦਾ ਹਨਾ ਦੀਦੀ ਇਹ।
ਬਹੁਤ ਵਧੀਆ ਥ੍ਰੈਡ ਦਾ ਕੰਮ ਹੈ ਇਹਦੇ ਤੇ, ਥ੍ਰੈਡ ਔਰ ਹੈਂਡ ਵਰਕ ਦਾ ਦੋਨੋਂ ਦਾ ਕੰਮ ਹੈ।
ਸੋਹਣਾ ਕਲਰ ਆ ਨਾ।
ਚਾਰੋਂ ਕਲਰ ਬੜੇ ਵਧੀਆ ਆਇਆ ਅੱਜ ਇਹਦੇ।
ਇਹਦੇ ਚਾਰ ਕਲਰ ਆ ਜੀ।
ਉਹ ਕਲਰ ਜ਼ਿਆਦਾ ਉੱਠੀ।
ਲੋ ਜੀ,
ਹੂੰ, ਫਿਰ ਮੈਂ ਉਹ ਕਲਰ ਲਿਆ ਕਰਨੀ ਆ ਜਿਹੜੇ ਕਲਰ ਮੇਰੇ ਕੋਲ ਨਾ ਹੋਣ।
ਆਹ ਕਲਰ ਹੈਗਾ
ਹੂੰ
ਆਹ ਤਾਂ ਹੈਗਾ ਦੀਦੀ ਕੋਲ।
ਲਵਪ੍ਰੀਤ ਦੇ?
ਅੱਜ ਅੱਜ ਹੀ ਉਹ ਕਰਿਆ ਮੈਂ।
ਦੀਦੀ ਨੀਚੇ ਵਾਲਾ ਨਹੀਂ ਹੈਗਾ ਹਨਾ ਵੈਸੇ ਇੱਕ ਦੇਖਿਆ ਜਾਵੇ ਗਾਜਰੀ ਕਲਰ
ਹੂੰ, ਅੱਜ ਦੀ
ਇਹ ਕਲਰ ਹੈ ਨਹੀਂ।
ਹੈ ਨਹੀਂ।
ਵਿਆਹ ਨੂੰ ਲਿਆ ਉਹਨੇ ਪਿੰਦੇ ਤੈਨੂੰ।
ਜਦ ਮੀਤ ਦੀਦੀ ਨੇ ਨਹੀਂ ਲੈ ਲਿਆ ਸੀ, ਤੈਨੂੰ ਮੇਰੀ ਦੀਦੀ ਨੇ ਪਸੰਦ ਨਹੀਂ ਕਰਿਆ।
ਅੱਛਾ।
ਦੀਦੀ ਜੇ ਲਵਪ੍ਰੀਤ ਤੂੰ ਮੈਨੂੰ ਆਹ ਦੇ ਦੇ ਫਿਰ।
ਦੀਦੀ ਆ ਦੇਖੀ, ਪਤਾ ਨਹੀਂ ਕਿਆ ਗੱਲ ਹੋਈ ਆ ਸਾਨੂੰ ਹੁਣ ਦੋ ਕ ਮਹੀਨਿਆਂ ਤੇ ਪਤਾ ਨਹੀਂ ਰੈੱਡ ਜੇ ਸੂਟ ਪਾਉਣ ਨੂੰ ਕਾਤੇ ਉਹ ਹੋਇਆ ਵੀ ਰੈੱਡ ਸੂਟ ਪਾਉਣੇ।
ਮੈਂ ਕਿਹਾ ਲੈ
ਉਹਦਾ ਨਿੱਕਾ ਦੀਦੀ ਵੀ ਉਹਦਾ ਰੈੱਡ ਜਾਈ ਕੱਢ ਕੇ ਲਿਆਏ।
ਹਨਾ ਦੀਦੀ ਇੱਕ ਗੱਲ,
ਬਹੁਤ ਸੋਹਣਾ ਲੱਗਿਆ ਦੀਦੀ ਦੇ ਤਾਂ।
ਹਾਂ
ਪਤਾ ਨਹੀਂ ਕਿਆ ਚੱਕਰ ਹੈ।
ਇੱਕ ਆ ਵੀ ਚੀਜ਼ ਬੜਾ ਪਿਆਰਾ ਆਇਆ ਪੀਸ, ਆ ਦੇਖਿਓ।
ਆ ਦੇ ਕਾਲਸ ਪਰ ਹਨਾ ਦੀਦੀ।
ਭਾਜੀ ਦੀ ਲੰਬਾਈ ਨਹੀਂ ਘੱਟ।
ਹੂੰ
ਨਹੀਂ, ਲੈਂਥ ਦੇਖ ਕੇ ਦਊਂਗਾ ਤੁਹਾਨੂੰ। ਆ ਦੇਖੋ,
ਹੂੰ
ਮੈਨੂੰ ਚਾਲੀ ਕੁ ਮਸੀ।
ਚਾਰ ਸ਼ੇਡ ਹੈ, ਚਾਰ ਸ਼ੇਡ ਬੜੇ ਵਧੀਆ ਇਹਦੇ। ਆ ਦੇਖਿਓ ਵਾਈਨ,
ਨਾਭੀ ਤਾਂ ਵੈਸੇ ਲੈ ਲਿਆ ਮੈਂ ਸੂਟ,
ਹਾਂ।
ਬਸ ਲਾਲ ਨਹੀਂ ਹੈਗਾ।
ਆ ਦੇਖੋ ਮਜੰਟਾ,
ਨਾਭੀ ਪਾਇਆ ਮੈਂ ਇੱਕ ਨਾਭੀ ਨਹੀਂ ਹੈਗਾ ਕੋਈ ਥੋੜਾ ਜਿਹਾ ਹੈਗਾ।
ਆ ਦੇਖੋ ਰੰਗ ਕਿੰਨੇ ਪਿਆਰੇ ਇਹਦੇ ਸਾਰੇ।
ਆਹ ਕਲਰ ਆ ਦੇਖੋ।
ਆਹ ਕਲਰ ਬਹੁਤ ਸੋਹਣਾ
ਹੂੰ ਟਮਾਟਰ ਰੰਗ ਇਹ ਮੇਰੇ ਘਰ ਵਾਲੇ ਨੂੰ
ਅੱਖਾਂ ਚ ਕਿੰਨੇ ਨੇ।
ਆ ਦੇਖੋ, ਆ ਦੇਖੋ ਪੀਕੌਕ।
ਪਸੰਦ ਆਏ ਕਟ ਕਰਦੀ ਐ।
ਬਾਈ, ਰੈੱਡ ਕਲਰ ਤਾਂ ਸੋਹਣਾ ਹੀ ਆ।
ਨਹੀਂ, ਇਹ ਕੁਛ ਹੋਰ ਚੀਜ਼ ਆ, ਟਮਾਟਰ ਵੀ ਨੀ ਲੱਗਦਾ ਇਹ,
ਭਾਜੀ ਆਹ ਸੂਟ ਦਿਖਾਇਓ ਮੈਨੂੰ।
ਹਾਂਜੀ ਹਾਂਜੀ,
ਹਾਂ
ਟਮਾਟਰ ਹੀ।
ਇਹ ਰੈੱਡ ਵੀ ਨਹੀਂ ਹੈਗਾ।
ਹੂੰ,
ਨਾ ਨਾਭੀ ਜਿਹਾ ਏ, ਮਜੈਂਟਾ ਜਾਂ
ਰੈਡ ਨਹੀਂ ਹੈ, ਮਜੰਟਾ ਕਲਰ ਹੈ।
ਮਜੈਂਟਾ ਏ, ਨਾਭੀ ਵੀ ਨਹੀਂ ਹੈਗਾ। ਲਾਲ ਆ ਦੇਖ ਭਾਜੀ ਦਾ ਪਰਨਾ ਹੈ ਲਾਲ।
ਲਓ ਜੀ,
ਹੂੰ ਆਹ ਤਾਂ ਚੱਕ ਮੂਹਰੇ ਦੇ ਛਾਲ ਜੀ ਤਾਂ ਹੀ ਸੂਟ ਦੇਖ।
ਉੱਪਰ ਚੱਕ ਥੋੜਾ ਹੋਰ ਉੱਪਰ ਲਾ ਜੈਸਮੀਨ ਹੋਰ।
ਹਾਂ
ਇੱਧਰ ਆ ਜਾਂਦੀ ਮੈਂ ਕਹਿੰਦੀ ਕਿ ਨਹੀਂ। ਹਰਾ ਹਰਾ ਸੂਟ
ਆ ਦੇਖੋ ਮੋਰ,
ਇਹ ਜਿਹਾ ਦੀਦੀ ਨਹੀਂ ਪਾਉਂਦੀ ਆਪਣੀ
ਕਿੰਨਾ ਸੋਹਣਾ ਹੈ ਨਾ। ਕਿਹੜਾ?
ਆ ਦੇਖੋ।
ਕਾ ਦੀਦੀ ਪਾਉਂਦੀ ਇਹ ਜਿਹਾ ਗੋਲ ਜਿਹਾ।
ਆਹ ਕੱਪੜਾ ਚੱਲਿਆ ਵਾ ਬਹੁਤ ਹੈ ਨਾ ਹੁਣ।
ਹੂੰ ਇਹ
ਚੱਲਿਆ ਵਾ ਕੱਪੜਾ,
ਬਹੁਤ।
ਕਿਹੜਾ
ਆ ਦੇਖੋ,
ਟੇਲਰ ਸਾਹਿਬ ਨਾਲ ਪਹੁੰਚੇ ਨੇ, ਜਿੱਦਾਂ ਦਾ ਵੀ
ਕਿਹੜਾ ਉਹ ਬਣਾ
ਇਹ ਕਾਟਨ ਸ਼ਿਮਰ ਹੈ।
ਕੱਪੜਾ ਚੱਲਦਾ ਇਹਨਾਂ ਤੋਂ ਪਹੁੰਚ।
ਸ਼ੀਮਰ ਨਹੀਂ, ਸ਼ੀਮਰ ਤਾਂ ਚੁੱਭਦਾ ਹੈ ਭਾਈ।
ਮੋਰਨੀ ਵਾਲਾ,
ਨਾ ਨਾ, ਇਹ ਕਾਟਨ ਸ਼ਿਮਰ ਹੈ,
ਉਹ ਉਹ ਸਿਮ ਚੁਭਣੇ ਵਾਲਾ ਨਹੀਂ ਇਹ।
ਮੋਰਨੀਆਂ ਵੀ ਹੈਗੀਆਂ ਕਿੰਨੀ
ਇਹ ਕਾਟਨ ਸ਼ਿਮਰ, ਇਹ ਕਾਟਨ
ਉਹ ਹੋਰ ਚੀਜ਼ ਹੈ ਜਿਹੜੇ
ਪਿਆ,
ਸ਼ਿਮਰ ਹੈ, ਇਹ ਉਹ ਅਲੱਗ ਚੀਜ਼ ਹੈ।
ਚੁਭਦਾ ਏ।
ਮੋਰਨੀਆਂ ਵੀ ਹੈਗੀਆਂ।
ਉਹੀ ਤਾਂ ਕਹਿੰਦੀ ਆ।
ਮੋਰਨੀ ਵਾਲਾ ਤੈਨੂੰ ਮੈਂ ਕਹਿੰਦੀ ਪਸੰਦ ਨਹੀਂ ਆਣਾ।
ਕਿੰਨੀਆਂ ਪਈਆਂ।
ਇਹਨੂੰ ਬਥੇਰਾ ਪਸੰਦ ਆ ਹੋਰ ਨਹੀਂ ਵਾਲਾ ਜੈਸਮੀਨ ਨੂੰ।
ਜੈਸਮੀਨ ਤੂੰ ਲੈ ਲੈ।
ਕਲਰ ਦੇਖੋ ਕਿੰਨਾ ਪਿਆਰਾ ਲਾਈਟ ਸ਼ੇਡ ਦੇ ਵਿੱਚ।
ਮੈਨੂੰ ਤਾਂ ਆਹੀ ਸੂਟ ਪਸੰਦ ਹੈ। ਭਾਜੀ ਇਹ ਕਿੰਨੇ ਦਾ ਜੀ?
ਇਹ ਸਾਢੇ ਬਾਰਾਂ ਸੌ ਦੀ ਰੇਂਜ ਹੈ।
ਤੁਸੀਂ ਵੀ ਦੇਖ ਲਓ ਕੋਈ, ਤੁਹਾਨੂੰ ਵੀ ਦਵਾ ਦਿੰਦੇ ਆ, ਲੈ ਲਓ।
ਲੋ ਜੀ, ਆਹ ਦੁਪੱਟਾ ਜੀ ਇਹਦਾ।
ਪਤਾ ਕਿ ਕਿੰਨੀ ਰੇਟ ਦੱਸੀ ਦੀ?
ਸਾਢੇ ਬਾਰਾਂ ਸੌ।
ਦਸ ਹਜ਼ਾਰ ਦੇ ਥੱਲੇ ਥੱਲੇ ਵਾਲਾ ਲਈ ਲਓ।
ਬਹੁਤ ਵਧੀਆ ਪੀਸਿਸ ਹੈ, ਮਗਰ ਹੈ ਸਿੰਗਲ ਪੀਸ, ਲਾਸਟ ਖਤਮ ਹੋ ਗਿਆ ਸਾਰੇ।
ਆਏ ਹੋ ਫਿਰ
ਇਹ ਮੈਂ ਪਾਇਆ ਵਾ ਦੇਖਿਆ ਸੂਟ ਕਿਸੇ ਦੇ
ਸੌ
ਲੈ ਲਓ।
ਉਹਦਾ ਇੱਕ ਗੱਲ ਹੈ, ਇੱਕ
ਵਿਆਹ ਭੁਗਤਾ ਕੇ ਆਏ ਦੀਦੀ ਪੰਜ ਛੇ ਉਹਦੇ ਵਿੱਚ।
ਨਹੀਂ ਉਹ ਵੈਸੇ
ਆਹ ਇੱਕ ਅੱਜ ਮੈਂ ਛੱਡ ਕੇ ਆਈ ਆ ਨਹੀਂ ਬਰਾਤ ਵਿੱਚ।
ਵਿਆਹ
ਹਾਂ, ਅੱਜ ਮੈਂ ਗਈ ਨਹੀਂ ਆ।
ਬੱਲੇ।
ਸਟਾਲ ਹੈ ਕਿਦਾਂ ਦੀ ਕਿਹਦੇ ਨਾਲ
ਲੋ ਜੀ, ਇੱਕ ਆਹ ਡਿਜ਼ਾਈਨ ਦੇਖਿਓ, ਇਹ ਫਰੰਟ ਇਹਦਾ, ਠੀਕ ਹੈ।
ਹੂੰ
ਆ ਬੈਕ ਤੇ ਵੀ ਬਹੁਤ ਵਧੀਆ ਡਿਜ਼ਾਈਨ ਆਇਆ ਹੋਇਆ ਇਹਦਾ।
ਸਟਾਲ ਵੀ ਲੈਣੀ ਓ ਪੈਂਦੀ ਫਿਰ ਨਾਲ ਨੂੰ।
ਇਹਨੂੰ ਪ੍ਰੈਸ ਕਰੋ ਚਾਹੇ ਨਾ
ਆ ਬੈਕ
ਆਹ ਲੈ ਲਾ ਲਵਪ੍ਰੀਤ।
ਕਰੋ, ਇਹਨੂੰ ਵੱਟ ਵੀ ਨਹੀਂ ਪੈਣੇ।
ਇਹ
ਹਾਂ,
ਇਹ ਚੁੱਭਦਾ ਹੈ।
ਨਹੀਂ ਜੈਸਮੀਨ, ਉਹ ਨਹੀਂ ਹੈਗਾ ਇਹ।
ਇਹ ਚੁੱਭਦਾ ਨਹੀਂ, ਇਹ ਗਲਾਸ ਔਰਗੰਜ਼ਾ ਹੈ, ਇਹ ਗਲਾਸ ਔਰਗੰਜ਼ਾ ਹੈ।
ਨਹੀਂ, ਇਹ ਉਹ ਕੱਪੜਾ ਨਹੀਂ ਹੈਗਾ, ਇਹ ਹੋਰ ਆ।
ਆਹ ਦੇਖੋ।
ਨਾ ਮੈਂ ਇੱਕ ਗੱਲ ਕਰਨੀ ਸੀ, ਜੇ ਇਹ ਚੁਭਿਆ ਮੈਂ ਇਦਾਂ ਹੀ ਮੋੜ ਸਕਦੀ, ਗਾਰੰਟੀ ਆ?
ਹੋਰ ਹੈਗੇ ਸਟਾਲ ਨਾਲ
ਹਾਂ ਜੀ, ਹਾਂ ਜੀ, ਹਾਂ ਜੀ,
ਆਈ ਤਾਂ ਥੱਲੇ ਪਏ
ਅੱਗੇ
ਸੀਤਾ ਸਵਾਇਆ
ਨਹੀਂ ਚੁੱਭਦਾ ਲਵਪ੍ਰੀਤ, ਨਹੀਂ
ਚੁੱਭਣਾ ਨਹੀਂ ਹੈ।
ਨਹੀਂ, ਅੱਗੇ ਨਾ ਕਿਸੇ ਦੁਕਾਨ ਵਾਲੇ ਨੇ ਗਾਰੰਟੀ ਦੇ ਕੇ ਸਾਨੂੰ ਗਾਰੰਟੀ ਨਹੀਂ ਦਿੱਤੀ,
ਚੁੱਭਦਾ ਇਹ।
ਗਰੰਟੀ ਦੇ ਕੇ ਸਾਨੂੰ ਗਰੰਟੀ।
ਗਾਰੰਟੀ ਦੇ।
ਮੁੜ ਕੇ
ਨਹੀਂ, ਇਹ
ਇਹ ਯਾਰ
ਮੁੱਕਰ ਗਏ, ਇਸ ਕਰਕੇ
ਭਾਜੀ
ਆ ਪਏ
ਮੈਂ
ਦਾ ਦਾ ਅਸੀਂ ਹੁਣ ਤੇ ਨਹੀਂ ਆਂਦੇ, ਬਹੁਤ ਦੇਰ ਦੇ ਆਂਦੇ। ਤੁਸੀਂ ਕੱਪੜਾ ਵਾਪਸ ਕਰ ਦੇਣਾ ਜਦੇ ਉਹ ਕਰ ਦੇਣਾ,
ਹੂੰ
ਨਹੀਂ, ਕਿਸੇ ਨੇ ਸਾਨੂੰ ਏਦਾਂ ਕਹਿ ਦਿੱਤਾ ਨਾ, ਮੈਂ ਕਿਹਾ ਹੁਣੇ ਗੱਲ ਕਰ ਲਈ ਵੀ ਮੁੜ ਕੇ ਗਾਰੰਟੀ ਦੇ ਕੇ ਗਾਰੰਟੀ ਬੰਦਾ ਤਾਂ ਨਹੀਂ ਕਰਨੀ।
ਆਏ ਵੀ ਨਹੀਂ ਵੀ ਚੱਲ ਨਹੀਂ ਨਹੀਂ,
ਹੂੰ
ਜਿਹੜੀ ਚੀਜ਼ ਹੋਣੀ ਨਹੀਂ ਹੈ, ਉਹਦੀ ਗਾਰੰਟੀ ਦੇ ਦੀ ਹੈ।
ਹਾਂ,
ਕਹਿੰਦੇ ਸੂਟਾਂ ਦੀ ਗਾਰੰਟੀ ਨਹੀਂ ਆਂਦੀ।
ਇਹ ਤਾਂ ਵੈਸੇ ਵੈਸੇ ਇੱਕ ਗੱਲ ਹੈ, ਦੇਖ ਲਓ ਇਹਨਾਂ ਕੋ ਭਾਜੀ ਨੇ ਕੋ ਹਫ਼ਤੇ ਕੇ ਬਾਅਦ
ਜਿਹੜੀ ਚੀਜ਼ ਦੀ ਆਉਂਦੀ ਆ, ਜਿਹੜੀ ਚੀਜ਼ ਦੀ ਆਉਂਦੀ, ਉਹਦੀ ਦੇ ਦੀ।
ਪੁੱਤ ਤੂੰ ਵੀ ਕੋਈ ਝੂਠ
ਗੇੜਾ ਵੱਜ ਜਾਂਦਾ ਆਪਣਾ, ਪਰ ਨਵਾਂ ਹਰੇਕ ਵਾਰ ਨਵਾਂ ਅਹ, ਕੱਪੜਾ ਦੇਖਣ ਨੂੰ ਮਿਲਦਾ।
ਹਾਂ, ਪਰ ਪੈਸੇ ਫੇਰ ਨਹੀਂ ਘਟਾਉਂਦੇ, ਕਹਿ ਦਿੰਦੇ ਤੁਹਾਨੂੰ ਸਹੀ ਲਾਇਆ ਵਾ।
ਨਹੀਂ ਘਟਾਉਂਦੇ ਨਹੀਂ ਵੈਸੇ ਇਹ ਸ਼ੁਰੂ ਤੋਂ ਹੀ।
ਇੱਕ ਆਹ ਸੂਟ ਕੱਢਿਓ।
ਇਹ ਇਹਨਾਂ ਦਾ ਫਿਰ ਰੇਟ ਫਿਕਸ ਜਿਹਾ ਏ
ਹਾਂ, ਫਿਕਸ ਹੈ ਇਹਨਾਂ ਦਾ ਰੇਟ, ਰੇਟ ਵੀ ਬਹੁਤ ਹੈ, ਉਹ ਨਹੀਂ
ਹਾਂ ਆਹ।
ਦੀਦੀ।
ਹੁੰਦੇ।
ਉਹ ਚੀਜ਼ ਦਾ ਵੀ ਕਿਆ ਫਾਇਦਾ, ਪਹਿਲਾਂ ਪੰਜ ਹਜ਼ਾਰ ਕਹਿ ਦੇਣਾ, ਦੇ ਤਿੰਨ ਮਾ ਦੇਣਾ।
ਹਾਂ। ਇਹ ਲਓ ਜੀ, ਇੱਕ ਡਿਜ਼ਾਈਨ ਆ ਰੱਖਿਆ ਸੈਮੀ ਸਟਿਚ।
ਅੱਛਾ, ਇਦਾਂ ਦਾ ਆ ਜੇ।
ਦੀਦੀ ਕਿੰਨਾ ਸੋਹਣਾ ਏ, ਇਹਨੂੰ ਬਸ ਤੇਰੀ ਫੀਟਿੰਗ ਏ ਹੋਣੀ ਆ
ਹੂੰ
ਕਿ ਨਹੀਂ?
ਮੈਨੂੰ ਕੁਛ ਹੋਰ ਲੱਗਿਆ ਨਾ, ਇਹ ਕੁਛ ਹੋਰ ਆ,
ਇਹ ਸੈਮੀ ਸਟਿਚ ਵਧੀਆ ਹੋਣਾ।
ਇਹ ਨਾ ਕਿਆ ਪ੍ਰਾਈਸ ਆ?
ਕੋਈ ਸੀਂਤਾ ਸਤਾਇਆ ਹੋਊਗਾ ਭਾਜੀ ਹੋਰ, ਜੇ ਸੀਂਤੇ ਸਤਾਏ ਲੈਣਾ ਹੋਵੇ ਕੁਛ
ਸਾਢੇ ਬਾਰਾਂ ਸੌ।
ਸ਼ੇਰ ਨੂੰ ਹੋ ਜਾਣਾ ਫਰਵਰੀ ਮੈਂ ਦੋ ਸਾਲ ਦਾ।
ਸੀਤਾ ਸਲਾਇਆ ਫਿਰ ਡਰੈਸਾਂ ਆ ਜਾਣਗੀਆਂ।
ਦਿਖਾ ਦਿਓ, ਉਹ ਵੀ ਦਿਖਾ ਦਿਓ,
ਸ਼ੇਰ ਤਾਂ ਹੁਣ ਬਹੁਤ ਤੰਗ ਕਰਦਾ, ਤੂੰ ਤਾਂ ਭੱਜਿਆ ਫਿਰਦਾ, ਮਗਰ ਲੱਗ ਜਾਂਦਾ
ਸਾਢੇ ਬਾਰਾਂ ਸੌ।
ਦਿਖਾ ਦਿਓ
ਲਓ ਜੀ।
ਕੱਪੜੇ ਪਾਣੇ ਦੀ ਦੇਰ ਆ।
ਇਹਦੇ ਵਿੱਚ ਕਲਰ ਇੱਕ ਉਹ ਪਿਆ ਹਨਾ ਜੀ?
ਨਹੀਂ, ਇਹਦੇ ਚ ਕਲਰ ਇੱਕੋ ਹੀ ਹੈ,
ਅੰਮੀ ਜੀ, ਅੰਮੀ
ਨਹੀਂ, ਉਹ ਉੱਪਰ ਕਿਆ ਪਿਆ
ਅਲੱਗ
ਜੀ, ਅੰਮੀ ਜੀ,
ਫਿਰ?
ਆ।
ਉਹ ਹੋਰ ਚੀਜ਼ ਹੈ।
ਅੰਮੀ ਜੀ, ਅੰਮੀ ਜੀ, ਅੰਮੀ ਜੀ, ਮੈਂ ਵੀ ਜਾਣਾ ਵੇ ਆਇਆ ਕਰੀ ਜਾਂਦਾ
ਦਿਖਾਇਓ ਮਾੜੀ ਜਿਹੀ, ਉਹ ਵੀ ਦਿਖਾਇਓ ਫਿਰ ਦੀਦੀ ਨੂੰ ਦਿਖਾ ਲਓ।
ਲਓ ਜੀ,
ਅੰਮੀ ਜੀ।
ਸੂਟ ਦੇਖੋ ਮਾੜਾ ਜਿਹਾ,
ਡਿਜ਼ਾਈਨ ਮਿਲਦਾ ਜੁਲਦਾ ਹੈ, ਫੈਬਰਿਕ ਚੇਂਜ ਹੈ।
ਕਿਉਂਕਿ ਗਾਂ ਸਿਆਲਾ ਨਾ ਫਿਰ।
ਉਹ ਜੋੜ ਵੀ ਦਿੱਤਾ, ਦੇਖ ਲੈ।
ਲਓ ਜੀ।
ਕੱਪੜੇ ਦਾ ਫਰਕ।
ਹੂੰ ਆ ਬਾਟਮ ਆ ਗਈ ਇਹਦੀ, ਆ ਦੁਪੱਟਾ
ਹੂੰ, ਉਹੀ ਕਿਹਾ ਮੈਂ।
ਆਹ ਦੇ ਦੋ ਫਿਰ ਇੱਕ ਪੀਸ ਜੇ ਮਾੜਾ ਜਿਹਾ
ਆ ਗਿਆ ਇਹਦਾ।
ਪਜਾਮਾ ਸੀ ਹੋਣਾ ਨਾ?
ਅਬਾਇਆ ਜਿਹਾ ਕਲਰ ਹੁੰਦਾ ਜਾਂ ਤਾਂ
ਹਾਂਜੀ, ਉਹ ਚੋਇਸ ਆਪਣੀ
ਨਹੀਂ,
ਪਟੋਲਾ ਪਈਆਂ
ਵੈਸੇ।
ਸਲਵਾਰ ਵੀ ਬਣਾ ਸਕਦੇ।
ਸਲਵਾਰ ਬਣਾਉਣੀ ਆ, ਪਲਾਜ਼ੋ ਬਣਾਉਣਾ।
ਸਲਵਾਰ ਤਾਂ ਨਹੀਂ ਅੱਛੀ ਲੱਗਣੀ ਇਹਦੇ ਨਾਲ, ਸਹੀ ਮੈਂ ਪਲਾਜ਼ੋ ਪਲੂਜ਼ੋ ਸਟਾਈਲ ਅੱਛਾ
ਨਹੀਂ, ਹਾਂ ਉਹ ਤਾਂ ਠੀਕ।
ਵੈਸੇ ਦੇਖ ਲਾ, ਉਹ ਨਹੀਂ ਹੁੰਦਾ ਜਿਹੜਾ ਪਲਾਜ਼ੋ ਦੂਆ ਉਹਦਾ
ਲੱਗੂਗਾ। ਹੂੰ
ਖੁੱਲਾ।
ਜ਼ਿਆਦਾ ਘੇਰਾ, ਜ਼ਿਆਦਾ ਘੇਰਾ ਵਾਲਾ, ਉਹ ਵੀ ਵਧੀਆ ਲੱਗਣਾ।
ਪੈਂਟ ਕਾਟ ਵਾਲਾ। ਹਾਂ, ਉਹ ਵੀ ਬਣ ਜੂਗਾ, ਉਹ ਵੀ ਵਧੀਆ ਲੱਗੂਗਾ।
ਚਲੋ ਹੁਣ ਦੀਦੀ ਵਾਲਾ ਦਿਖਾ ਦਿਓ ਜਿਹੜਾ ਦੀਦੀ ਮੰਗਦੇ ਆ ਜੀ।
ਆਹ ਸੀਂਤਾ ਸਾਈ ਦਿਖਾ ਦਿਓ ਫਿਰ, ਹੁਣ ਸੀਨ ਟਾਈਮ ਘੱਟ ਆਗਾ, ਫਿਰ ਇਹਨੇ ਜਾਣਾ ਏ।
ਲਓ ਜੀ, ਲਓ ਜੀ, ਲਓ।
ਤੁਸੀਂ ਕਿਹੜਾ ਕਹਿੰਦੇ ਹੋ?
ਸੀਂਤਾ ਸਤਾਇਆ ਤੈਨੂੰ
ਕਿੱਦਾਂ ਦਾ ਸੀਤਾ ਸਤਾਇਆ?
ਦੇਖਦੇ ਹਾਂ ਕਿਹੋ ਜਿਹੇ ਦਿਖਾਉਂਦੇ।
ਤੁਹਾਨੂੰ ਕੋਈ ਪਸੰਦ ਨਹੀਂ ਆਇਆ ਜੀ? ਤੁਸੀਂ ਤਾਂ ਦੇਖ ਲਓ।
ਨਾ ਮੈਂ ਨਹੀਂ ਲੈਣਾ
ਉਹ ਕੋਈ ਨਾ, ਲੈ ਲੈ ਯਾਰ ਦੀਦੀ।
ਯਾਰ, ਬਹੁਤ ਲਏ ਵੇ ਆ, ਹਜੇ ਉਹ ਵੀ ਨਹੀਂ ਸੀ।
ਕੋਈ ਨਾ, ਇੱਕ ਲੈ ਲੈ ਦੀਦੀ, ਲੈ ਲੈ।
ਨਿੱਕਾ ਦੀਦੀ ਵਾਲਾ।
ਕੋਈ ਨਾ।
ਨਿੱਕਾ ਦੀਦੀ ਵਾਲਾ ਕੰਮ ਹੈ। ਜੀਜਾ ਕਹਿੰਦਾ ਸਵੇਰੇ ਲਮਾਰੀ ਮੂਹਰੇ ਖੜ ਜਾਂਦੀ ਆ, ਕਿਹੜਾ ਪਾਵਾਂ।
ਆ ਟੌਪਸਾਂ ਤੇ ਯਾਦ ਆਇਆ, ਆਪਾਂ ਮਨੀਕਰਨ ਸਾਹਿਬ ਤੇ ਲੈ ਕੇ ਆਏ ਤੇ
ਉਹ ਨਾ ਸੂਟ ਇੰਨੇ ਹੁੰਦੇ ਆ, ਯਾਦ ਨਹੀਂ ਆਉਂਦਾ।
ਹੂੰ ਹੈ
ਟੌਪਸ ਦੀਦੀ ਨੇ ਜਿਹੜੇ ਪਾਏ ਵੇ ਆ।
ਆਹ ਵਾਲੇ
ਕਿੱਥੇ ਦੇ ਲਿਆਂਦੇ ਤੇ?
ਫਸਟ ਟਾਈਮ ਜਦ ਤੁਹਾਨੂੰ ਮਨੀਕਰਨ ਸਾਹਿਬ
ਮਨੀਕਰਨ
ਮਨੀਕਰਨ ਸਾਹਿਬ ਤੇ।
ਗਏ ਸੀ ਆਪਾਂ।
ਅੱਛਾ, ਵਾਹ ਵੀ ਵਾਹ।
ਆਹ ਵਾਲੇ।
ਦੀਦੀ ਚੀਜ਼ ਸਾਰੀ ਉਹ ਪਾ ਲੈਂਦੀ ਆ, ਹੰਡਾ ਦਿੰਦੀ ਦੀਦੀ ਤਾਂ।
ਹਾਂ
ਮੈਂ ਤਾਂ ਕੁਛ ਨਹੀਂ, ਸਾਰਾ ਕੁਝ ਤਾਰਿਆ ਹੋ, ਮੈਂ ਤਾਂ ਮਨਕੀਰਤ ਤੇ ਖਿੱਚ ਖਿੱਚ ਕੇ ਗੇਰੀ ਜਾਂਦਾ। ਮੈਂ ਤਾਂ ਸੋਨੇ ਵਾਲੀਆਂ ਵੀ ਤਾਰਤੀ, ਮੈਂ ਪਤਾ ਨਹੀਂ ਕਦ ਕਿੱਥੇ ਸਿੱਟ ਦੇਣੀਆਂ ਇਹਨੇ।
ਹਾਂ, ਇਹ ਆ ਗਏ ਹੁਣ ਸੀਤੇ ਸਵਾਏ।
ਜੀ ਬਣਿਆ ਬਣਾਇਆ ਜੀ।
ਮੈਂ ਕਿਹਾ ਬਣਾ ਬਣਾਈ ਦੇਖ ਲਵੇ ਨਾ, ਜੇ ਪਸੰਦ ਆ ਗਿਆ।
ਲੋ ਜੀ, ਲੋ
ਹੂੰ
ਲੋ ਜੀ, ਆਹ ਡਿਜ਼ਾਈਨ ਬਣਿਆ। ਆ
ਇਹ ਕਮੀਜ਼ ਉੱਚੇ ਆ, ਜੱਗੀ ਨੂੰ ਨਹੀਂ ਪਸੰਦ ਆਣਾ।
ਲੋ ਜੀ, ਇਹ ਮੰਮੀ ਤੇ ਵਰਕ
ਨਹੀਂ, ਕਮੀਜ਼ ਗੋਡਿਆਂ ਤੱਕ ਤਾਂ ਆਉਂਦਾ ਹੈ ਦੀਦੀ।
ਉਹਨੂੰ ਨਹੀਂ ਚੰਗੇ ਲੱਗਦੇ ਇਹੋ ਜਿਹੇ ਪਾਏ ਵੇ ਜੱਗੀ ਨੂੰ, ਫੂਲ ਦੇ ਬਾਪੇ ਨੂੰ।
ਆ ਦੇਖੋ, ਇਹ ਬਾਟਮ।
ਪਲਾਜੋ
ਦੇਖ ਲਾ ਤੇ ਇੰਨਾ ਤਾਂ ਨੀਵਾਂ
ਯਾਰ ਦੀਦੀ
ਮੈਨੂੰ ਪਤਾ ਨਾ ਉਹਨਾਂ ਦਾ ਉਹ।
ਹੈ, ਇੰਨਾ ਤਾਂ ਨੀਵਾਂ ਏ।
ਚੱਲ ਦੇਖ ਲੈਂਦੇ ਹਾਂ, ਪਰ ਫਿਰ
ਲੋ ਜੀ, ਆਹ ਦੁਪੱਟਾ ਸੇਲ ਦਾ।
ਪਿਆ ਤਾਂ ਸਾਡੇ ਕੋਲ ਵੀ ਇੱਕ ਪਿਆ ਟੌਪ ਟੌਪ ਪਾਇਆ ਹੀ ਨਹੀਂ ਹੈਗਾ, ਦੀਦੀ ਨੂੰ ਪਤਾ ਹੈ।
ਕਿਹੜਾ
ਲੁਧਿਆਣੇ ਵਾਲੀ ਭੂਆ ਨੇ ਦਿੱਤਾ ਤਾ ਜਿਹੜਾ ਇਹ ਜਿਹੀ ਗੋਲ ਜਿਹਾ, ਜਿਹਦਾ ਮੈਂ ਪਲਾਜੋ ਜਿਹਾ ਪਾ ਕੇ ਉੱਤੇ ਗਈ ਵੀ ਸੀ ਵੀ ਆਰ ਚ।
ਆਹੋ।
ਲੋ ਜੀ, ਇੱਕ ਡਿਜ਼ਾਈਨ ਆ ਦੇਖੋ, ਸ਼ਰਾਰਾ ਟਾਈਪ।
ਇਹ ਵੀ ਕਿੰਨਾ ਸੋਹਣਾ।
ਲੋ ਜੀ,
ਉਹ ਤਾਂ ਕਹਿੰਦੀ ਮੈਨੂੰ ਮੇਰੀ ਮਾਂ ਮਿਲ ਗਈ ਜਿਹੜੀ ਗਵਾਈ ਗੋਚੀ ਗਵਾਚੀ ਸੀ।
ਲੋ ਜੀ, ਆਹ ਦੁਪੱਟਾ ਹੈ।
ਇਹਨਾਂ ਦੇ ਪ੍ਰਾਈਸ ਕੀ ਆ?
ਇਹ ਤਿੰਨ ਹਜ਼ਾਰ ਦੇ ਵਿੱਚ।
ਚੱਕ ਦੇ ਫੱਟੇ।
ਦੱਬਤੀ ਕਿੰਨੀ ਸਵੇਰੇ ਜਲੰਧਰ ਸ਼ਾਮ।
ਕਿ ਕਿੰਨੇ ਦਾ?
ਤਿੰਨ ਹਜ਼ਾਰ
ਇਹ ਤਿੰਨ ਹਜ਼ਾਰ ਦੇ ਵਿੱਚ ਹੈ ਜੀ।
ਤਿੰਨ ਹਜ਼ਾਰ।
ਇੱਕ ਤੀਆ ਤੀਆ, ਦੋ ਤੀਆ ਛੇ, ਤਿੰਨ ਤੀਆ ਨੌ, ਪੁੱਤ ਤੇ ਚਾਰ ਤੀਆ ਬਾਰਾਂ।
ਇਹਦਾ ਸੂਟ ਤਾਂ ਮੇਰਾ ਹੀ ਹੋਣਾ, ਲੈ ਦੋ ਇਹਨੂੰ ਵੀ ਵੈਸੇ।
ਐਂ ਕਰੋ, ਫੋਨ ਫੜੋ, ਮੈਂ ਤਾਂ ਚੱਲਿਆ।
ਆਹ ਦੇਖ ਲਾ। ਨਹੀਂ, ਆਹ ਕਲਰ ਕਿੰਨਾ ਸੋਹਣਾ ਦੀਦੀ।
ਆ ਦੇਖੋ, ਰੰਗ ਬੜੇ ਵਧੀਆ ਆਏ ਵੇ ਸਾਰੇ ਇਹਦੇ।
ਨਾ ਮੈਨੂੰ ਵੀ ਦਵਾਉਂਗਾ, ਮੇਰੇ ਬਾਰੇ ਵਿੱਚ ਭੱਜ ਚੱਲਿਆ
ਦੇਖ ਲਓ,
ਆ ਦੇਖੋ ਜੀ,
ਹੈ।
ਦੀਦੀ ਤਰੀਕਾ ਲਾ, ਤਰੀਕਾ ਲਾ।
ਦੇਖ ਲੈ ਦੀਦੀ, ਤੇਰੇ ਲਈ ਸਾਧਨ ਤਾਂ ਸਾਡਾ ਤਾਂ ਕਿੱਥੇ ਦੇਣਾ ਹੈ।
ਇਹ ਦੀਦੀ ਤਰੀਕਾ ਲਾਸਟ ਆ,
ਦੇਖ ਲਓ ਦੀਦੀ, ਤੁਹਾਨੂੰ ਪਤਾ ਲੱਗ ਗਿਆ।
ਹਾਂ,
ਲਾ
ਤਰਲਾ ਮਿੰਤ ਕਰਕੇ ਦੇਖ ਲੋ, ਕਿਆ ਪਤਾ ਕੋਈ ਬਾਹਨ ਪਹਿਲਾਂ ਦੇ ਦੇਵੇ।
ਲਾਸਟ ਤਰੀਕਾ ਹੈ।
ਦੇਖ ਲਵਪ੍ਰੀਤ,
ਚੱਲ ਲੈ ਲਾ ਤੂੰ।
ਹਲੇ ਮੈਨੂੰ ਆਹ ਜ਼ਿਆਦਾ ਠੀਕ ਲੱਗਿਆ, ਜੇ ਇਹ ਨੀਵੇਂ ਦੀ ਗੱਲ ਕਰਦੀ ਦੀਦੀ। ਕਲਰ ਆ ਸੋਹਣਾ ਹੈ, ਬਸ
ਉਹ ਦਿਖਾਏ ਦੂਰ ਜਿਹੜੇ।
ਕਿਹੜੇ ਵਾਲਾ?
ਹੋਰ ਕੁਛ ਨਹੀਂ ਹੈਗਾ ਸੀਤਾ ਦਾ। ਪਲਾਜੋ ਬਲੂਜੋ ਸੂਟ ਹੋਵੇ ਕੁਛ ਇੰਨਾ ਸੋਹਣੀ ਉਹ ਡਿਜ਼ਾਈਨ ਬਣੇ ਵੀ ਦੇਖੋ।
ਲੋ ਜੀ,
ਹੂੰ
ਹੈ ਤਾਂ ਉਹ ਸੋਹਣਾ ਹਨਾ।
ਲੋ ਜੀ, ਆਹ ਦੁਪੱਟਾ ਹੈ।
ਕੱਪੜਾ ਸੋਹਣਾ ਹੈ, ਡਿਜ਼ਾਈਨ ਵੀ ਵਧੀਆ ਹੈ।
ਆ ਯੈਲੋ ਵਾਲਾ ਉੱਪਰ ਸਹੀ ਤਰ੍ਹਾਂ ਦੇਖਣਾ ਸੀਗਾ, ਇੱਚ ਨਹੀਂ ਹੁੰਦਾ।
ਦੇਖੋ ਫਿਰ, ਕੱਢੋ ਚੱਕੋ।
ਆ ਦੇਖੋ,
ਤੁਸੀਂ ਕਿਹੜਾ ਕਹਿੰਦੇ ਆਹ ਵਾਲਾ?
ਨਹੀਂ, ਇੱਚ ਦੇਖ ਉੱਪਰ ਨੂੰ ਚੱਕ ਕੇ ਵੀ ਸਹੀ ਤਰ੍ਹਾਂ।
ਆਹ ਦਿਖਾਏ ਭਾਜੀ।
ਲੋ ਜੀ,
ਨਹੀਂ ਉਹ ਉੱਧਰ ਕੱਢ ਲਈ।
ਇਹਦੇ ਵਿੱਚ ਇਦਾਂ ਦੇ ਹੋਰ ਕਲਰ ਹੈਗੇ ਆ?
ਇਹਦੇ ਚ ਦੋ ਸ਼ੇਡ ਹੈ।
ਦਿਖਾਇਓ ਬੂਆ।
ਮਿਲ ਗਿਆ, ਇੱਕ ਤਾਂ ਮਿਲ ਗਿਆ।
ਤੁਹਾਨੂੰ ਆਹ ਦਿਖਾਇਆ ਸੀਗਾ ਨੀਚੇ, ਆਹ ਵਾਲਾ ਕਲਰ।
ਨਹੀਂ, ਇਹ ਨਹੀਂ।
ਮੈਨੂੰ ਆ ਪਸੰਦ ਆਇਆ ਸੀ, ਦੀਦੀ ਨੂੰ ਆ ਆਇਆ। ਬਸ ਇਹੀ ਦੋ ਹੀ ਆ।
ਇਹਦੇ ਥੋੜਾ ਦੇਖ ਲਓ
ਚੱਲ ਫਿਰ ਰਹਿਣ ਦੋ।
ਫੇਰ ਲਵਪ੍ਰੀਤ ਦੂਆ ਹੀ ਲੈ ਲਾ ਜੇ ਨਹੀਂ ਪਸੰਦ ਆਇਆ ਹਨਾ।
ਹੂੰ,
ਚਲ ਕੋਈ ਨਹੀਂ।
ਨਹੀਂ ਹੋਰ ਪਾਸੇ
ਰੋਕਿਓ ਮਾੜਾ ਜਿਹਾ।
ਔਰ
ਇਹੋ ਜਿਹਾ ਕਲਰ ਹੈ ਤਾਂ ਨਹੀਂ ਤੇਰੇ ਕੋਲ।
ਕਲਰ ਤਾਂ ਇੱਥੇ ਚਾਰ ਹੈ।
ਤੇ ਇਹਦੇ ਸਿਤਾਰੇ ਵੀ ਛੇਤੀ ਨਿਕਲ ਜਾਣੇ।
ਨਹੀਂ,
ਇਹਦੇ ਸਤਾਰੇ ਤਾਂ ਮੇਰੀ ਨੂਰ ਨੇ ਤਾਰ ਦੇਣੇ, ਕੱਲਾ ਕੱਲਾ ਤਾਰਨ ਨੂੰ ਮੰਮਾ ਇੱਕ ਬੰਨ ਦੋ ਪੰਜ।
ਆਹ ਦੇਖੋ,
ਕਲਰ ਸੋਹਣਾ ਹੈ ਇਹ।
ਆਹ ਦੇਖੋ, ਸਾਰੇ ਕਲਰ ਬੜੇ ਵਧੀਆ ਆਏ ਨੇ।
ਕਲਰ ਤਾਂ ਉਹਦਾ ਵਧੀਆ।
ਇਹਦਾ ਤਾਂ ਹੈਗਾ ਤਾਂ ਕਲਰ।
ਕੋਈ ਗੱਲ ਨਹੀਂ। ਆਹ ਦੇਖੋ, ਪੇੜ ਕਿੰਨੇ ਪਿਆਰੇ ਆਏ ਇਹਦੇ।
ਦੀਦੀ ਮੜੇ ਹੱਥ ਉੱਤੇ ਲਾ ਕੇ ਦੇਖੋ ਤਾਂ ਸਹੀ
ਸਾਰੇ ਕਲਰ ਬੜੇ
ਇਹਦਾ ਨਾ
ਕਿਆ ਚੀਜ਼ ਹੈ।
ਵਧੀਆ ਆਏ।
ਕੱਪੜਾ ਕੁਛ ਹੋਰ ਤਰ੍ਹਾਂ ਦਾ ਏ।
ਆਹ ਦੇਖੋ, ਔਰਗੈਂਜ਼ਾ।
ਆਪਣੀ ਲਾਲ ਹੁੰਦੀ ਹੈ।
ਆਹ ਦੇਖੋ, ਰੰਗ ਕਿੰਨੇ ਪਿਆਰੇ ਇਹਦੇ ਸਾਰੇ।
ਮੈਂ ਕਹਿੰਦੀ ਲਵਪ੍ਰੀਤ ਸਿਆਲੇ ਦਾ ਦੇਖ ਲਾ ਤੂੰ
ਇਹ ਵੀ ਤਾਂ ਨਾ ਟਾਪ ਦਾ ਲੱਗੋ।
ਹਾਂਜੀ ਹਾਂਜੀ, ਟਾਪ ਕਲਰ
ਹੈ, ਸਿਆਲੇ ਦਾ ਦੇਖ ਲਾ,
ਸਿਆਲੇ ਵਾਲਾ ਦੇਖ ਲਓ, ਸਿਆਲੇ ਵਾਲਾ ਦਿਖਾਓ।
ਸਿਆਲੇ ਦਾ ਦਿਖਾ ਦੋ ਭਾਜੀ ਕੋਈ।
ਲਓ ਜੀ, ਲਓ
ਸਿਆਲ ਵਾਲਾ ਦੇਖਣਾ।
ਵਾਧੂ ਪਏ ਆ।
ਇਹ ਨਾ ਕੱਪੜਾ ਥੋੜਾ ਜਿਹਾ ਦੂਆ ਤਰ੍ਹਾਂ ਦਾ ਏ,
ਨਿੱਜੋ ਸਿਆਣੇ ਵਾਲੇ ਚ
ਹਾਂਜੀ ਹਾਂਜੀ।
ਜਾਂ ਤੇ ਇਹਦੇ ਤੇ ਪ੍ਰੈਸ ਲੱਗ ਜੂਗੀ ਜਾਂ ਅੱਜ ਆਪਾਂ।
ਮੈਂ ਅੱਜ ਚੁੰਨੀ ਜਾਲੇ ਹੋਈ ਆਪਣੀ ਇਹਦੇ ਨਾਲ ਦੀ।
ਮੈਂ
ਕਿਆ ਹੋਇਆ?
ਅੱਜ ਮੈਂ ਇਹਦੇ ਨਾਲ ਦੀ ਚੁੰਨੀ ਜਾਲਤੀ।
ਮੈਂ ਖੜੀ
ਚਾਲਤੀ।
Very good.
Press ਲਾਤੀ, ਮੈਂ ਕਿਹਾ ਆ ਆਰ ਜਾਂ ਪਾਰ।
ਲਓ ਜੀ,
ਦੀਦੀ ਕਹਿੰਦੀ ਮੈਂ ਪ੍ਰੈਸ ਲਾ ਲਈ।
ਇਹਦੇ ਚ ਆਏ ਸੀ ਅੱਜ ਚਾਰ ਕਲਰ, ਦੋ ਦੇ ਤੇ ਦੋ ਰਹਿ ਗਏ ਇਹਦੇ।
ਜਿੱਦਾਂ ਅਸੀਂ ਉਦਣ ਖੜਿਆ ਸੀ ਨਾ, ਉਦਾਂ ਦੇ ਦਿਖਾਓ।
ਉਹ ਮੈਂ ਕਿਹਾ ਸੂਟ ਬਹੁਤ ਪਿਆਰਾ ਆਇਆ, ਅਲੱਗ ਜਿਹਾ
ਨਹੀਂ ਭਾਜੀ, ਜਿਹੜੇ ਉਹਦੇ ਵਿੱਚ ਲੈ ਗਏ ਤੇ ਉਹ ਜਿਹੇ ਦਿਖਾਓ।
ਇਹ ਥੋੜਾ ਜਿਹਾ ਵਰਕ ਆ ਗਿਆ ਨਾ ਇਹਦੇ ਉੱਤੇ,
ਦੀਦੀ ਦੀ ਉੱਤੇ ਕਰਾਉਣੀ।
ਜਿਹੜੇ ਜ਼ਿਆਦਾ ਇਹਦੇ ਬਾਰੇ ਲੈ ਗਏ ਤੇ ਇਹ ਬਰੀ ਬਰੀ ਨਹੀਂ ਮੈਂ ਇਹਦੇ ਬਾਰੇ ਲੈ ਗਏ ਤੇ ਧੀ ਵਾਸਤੇ
ਮੈਂ ਸਮਝ ਗਿਆ ਉੱਪਰ ਉੱਪਰ ਕਿਹੜਾ ਯੈਲੋ ਬਣੀ ਕਿਹੜਾ ਰੰਗ ਦਿੱਤਾ ਸੀਗਾ। ਇਹ ਆ ਦੇਖੋ,
ਆ ਹਾਂ ਭਾਜੀ,
ਉਹ ਤੇਰੀ ਮੰਮੀ ਨਾਲ ਜਿਹੜੇ ਉਹ ਵਧੀਆ ਤੇ।
ਨਹੀਂ, ਡਿੰਪਲ ਵਾਸਤੇ ਵੀ ਅਸੀਂ ਹੁਣ ਸੂਟ ਖੜਿਆ ਸੀ ਨਾ ਡਿੰਪਲ।
ਵਧੀਆ ਸੂਟ ਤਾਂ ਉਦੋਂ ਵੀ।
ਹੂੰ,
ਇਹੋ ਜਿਹਾ ਅੱਛਾ, ਇਹੋ ਜਿਹਾ ਦਿਖਾ ਦੋ ਫਿਰ।
ਏਦਾਂ ਦਾ ਸੀਗਾ, ਉਹਦੇ ਵਰਕ ਨਹੀਂ ਸੀਗਾ।
ਇਹ ਜਿਹਾ ਉਹ ਤੁਹਾਨੂੰ ਠੀਕ ਲੱਗਦਾ ਦੀਦੀ? ਬਸ ਠੀਕ ਆ, ਇਹ ਜਿਹਾ ਕੱਢੋ ਜੀ।
ਆ ਲਿਆਓ ਜੀ, ਏਦਾਂ ਦੇ ਨਾਲ ਦੇ ਕੱਢੋ,
ਆਹ ਨਾ ਹੋਵੇ ਤਿੱਲਾ ਜਿਹਾ।
ਬਗੈਰ ਉੱਥੋਂ ਲਾ ਲਓ।
ਹੂੰ,
ਇਹ ਚੀਜ਼ ਨਹੀਂ ਉੱਥੇ ਸਾਈ ਸੀਗੀ।
ਇਹ ਨਾ ਥੋੜਾ ਨਿਆਣੇ ਥੋੜੇ ਬੁੱਝਣੇ ਬੁੱਝਣੇ ਦੇ ਲੈ ਲੱਗ।
ਇਹਦੀ ਮਾਇਆ ਕਿੰਨੀ ਆ?
ਸਾਢੇ ਅੱਠ ਸੌ ਦੀ ਰੇਂਜ।
ਹਟ ਜੂਗੇ ਤਾਂ।
ਜਿਹੜੇ
ਸਾਢੇ ਪੰਜ ਸੌ ਛੇ ਸੌ ਚ ਲੱਗ ਜਾਣ।
ਭਾਜੀ ਮੈਂ ਦੇਖ ਲਓ ਦੋ ਸੂਟ ਲੈ ਲੈਣੇ, ਘਟਾ ਦੋ।
ਆਏ ਆਏ ਮੇਰੀ ਗੱਲ ਸੁਣੋ, ਇੱਕ ਸੂਟ ਉਹ ਨੀਚੇ ਪਿਆ, ਚੱਕਿਓ।
ਕਹਿੰਦਾ ਮੈਂ ਆਇਆ ਉਹ
ਕੁੜੀ ਹਵਾ ਆਉਂਦੀ ਇਹਨੂੰ ਘੱਟ ਲੱਗਦਾ।
ਲਓ ਜੀ, ਇੱਕ ਡਿਜ਼ਾਈਨ ਆ ਦੇਖੋ, ਸਾਢੇ ਛੇ ਸੌ ਦੇ ਵਿੱਚ ਬਹੁਤ ਵਧੀਆ ਸੂਟ ਹੈ।
ਲਾਲ ਰੰਗ ਚਾਹੀਦਾ।
ਉਹ ਨਹੀਂ, ਇਹ ਉਹਦੀ ਕਾਪੀ ਆਈ ਵੀ ਜਿਹੜਾ ਰਾਜੇ ਰਾਣੀ ਵਾਲਾ ਕਹਿੰਦੀ ਆ।
ਆਹ ਦੇਖੋ,
ਹਾਂ, ਉਹਦੀ ਕਾਪੀ ਹੈ ਇਹ।
ਇਹ ਨਹੀਂ ਲੈਣਾ ਰਾਜ ਰਾਣੀ।
ਸਾਢੇ ਛੇ ਸੌ ਚ ਬਹੁਤ ਵਧੀਆ ਸੂਟ ਹੈ।
ਭਾਜੀ ਦੁਕਾਨ ਤਾਂ ਪਹਿਲਾਂ ਹੀ ਆ।
ਇਹ ਰਾਜ
ਕਿਹੜੇ ਉਹ ਤਾਂ ਪੱਟੀ ਹੈ।
ਪੱਟੀ ਨਹੀਂ ਜੀ, ਕਾਣ ਆ ਇਹ।
ਇਹ 'ਚ ਕਲਰ ਇਹ ਹਾਂ ਹਾਂ ਆਹ ਦੇਖੋ ਕਲਰ
ਟੇਲਰ ਸਾਹਿਬ ਆ ਇਹ, ਫੇਮਸ ਟੇਲਰ।
ਫੇਮਸ ਟੇਲਰ।
ਨਹੀਂ ਨਹੀਂ, ਤੈਂ ਲੈਣਾ ਕੋਈ ਦੇਖ
ਰਾਜੇ ਰਾਣੀ ਆਇਆ।
ਇਹ ਨਹੀਂ ਲੈਣਾ, ਰਾਜ ਰਾਣੀ ਵਾਲਾ ਨਹੀਂ ਦੇਖਣਾ।
ਦੀਦੀ। ਨਹੀਂ ਨਹੀਂ, ਰਹਿਣ ਦੋ ਰਹਿਣ ਦੋ।
ਅਸੀਂ ਬਥੇਰੇ ਰਾਜੇ ਰਾਣੀ, ਇਹ ਰਾਜੇ ਰਾਣੀ ਹੁੰਦੇ।
ਲਓ ਜੀ, ਹੋਰ ਲਿਆਓ ਜੀ। ਆਈ ਦੇ ਦੋ ਹੱਥ ਵਾਲਾ ਨੀਚੇ।
ਦੀਦੀ, ਜਿਹੜਾ ਮੈਂ ਬਾਬਾ ਤਾਂ ਰਾਜੇ ਰਾਣੀ ਵਾਲੀ, ਉਹ ਸੋਹਣਾ ਤਾਂ।
ਉਹ ਬਹੁਤ ਸੋਹਣਾ ਲੱਗਿਆ ਮੈਨੂੰ।
ਉਹ ਤਾਂ ਠੀਕ ਲੱਗਦਾ।
ਉਹ ਓਰੀਜਨਲ ਤਾਂ ਉਹ
ਇਹਨਾਂ ਦੀ ਪਸੰਦ ਤੀ ਉਹ।
ਉਹ ਫਿਰ ਮੇਰਾ ਭਾਈ ਦੀ ਪਸੰਦ ਆ, ਦੇਖ ਲੈ।
ਉਹ ਉਹ ਕਹਿੰਦੇ ਰਾਜੇ ਰਾਣੀਆਂ ਚ ਨਾ ਕਈ ਤਰ੍ਹਾਂ ਦੇ ਆਉਂਦੇ।
ਨਾ ਉਹ ਉੱਠ ਰਿਹਾ ਦਾ ਕੱਪੜਾ ਬਹੁਤ ਸੋਹਣਾ ਲੱਗਿਆ ਮੇਰਾ ਪਾਇਆ ਵਾ।
ਹਾਂ, ਉਹ ਕੱਪੜਾ ਓਰੀਜਨਲ ਤਾਂ ਉਹ।
ਇਹ ਆਹ ਲਓ ਜੀ, ਇੱਕ ਡਿਜ਼ਾਈਨ ਆ ਦੇਖੋ। ਉਸੇ ਫੈਬਰਿਕ ਦੇ ਵਿੱਚ ਇੱਕ ਡਿਜ਼ਾਈਨ ਇਹ ਆਇਆ, ਇਹਦੇ ਵਿੱਚ ਕਲਰ ਆਏ ਤਿੰਨ।
ਇਹਦੀ ਕੀ ਰੇਂਜ ਹੈ ਜੀ?
ਭਾਜੀ, ਗੁੱਸਾ ਨਾ ਕਰਿਓ, ਤੁਸੀਂ ਨਾ ਪੁਰਾਣੇ ਰਿਵਾਜਾਂ ਕੱਢੀ ਜਾਂਦੇ, ਕੋਈ ਅੱਜ ਕੱਲ੍ਹ ਦੀ ਆਈਟਮ ਦਿਖਾਓ ਨਾ।
ਹਾਂਜੀ, ਇਹ ਲੇਟੈਸਟ ਹੀ ਹੈ।
ਨਹੀਂ, ਆ ਤਾਂ ਬਹੁਤ ਦੇਰ ਤੋਂ ਚੱਲਦੇ ਆ।
ਆਹ ਤਾਂ ਫੁੱਲ ਵਾ।
ਉਹ ਫੁੱਲ ਤਾਂ ਸਦਾ ਹੀ ਚੱਲੀ ਜਾਣੇ ਆ ਫੁੱਲ।
ਨਹੀਂ ਨਹੀਂ ਜੀ, ਫੁੱਲ ਦੀ ਨਹੀਂ ਗੱਲ।
ਆਹ ਕਹਿੰਦੇ ਪਸ਼ਮੀਨਾ ਗੇਰ ਦੋ।
ਆ ਵੀ ਰਹਿਣ ਦੋ ਜੀ।
ਆਹ ਤਾਂ ਆਹ ਤਾਂ ਦੇਖਿਆ ਉਦਣ।
ਇਹ ਨਹੀਂ,
ਨਾ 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 ਨਾ,
ਆ ਵੀ ਰਹਿਣ ਦੋ, ਖੋਲਣੇ ਨੂੰ ਰਹਿਣ ਦੋ।
ਲਿਆਓ ਜੀ, ਹੋਰ ਲਿਆਓ ਜੀ।
ਉਦਣ ਦੇਖਿਆ ਹੀ ਤਾਂ ਇਹ।
ਅਸੀਂ ਪਹਿਲਾਂ ਵੀ ਦੇਖ ਕੇ ਕਹਾਂ ਡਿੰਪਲ ਭੂਆ ਮਿਲਦੀ ਜਾਂਦੀ।
ਲਓ ਜੀ, ਇੱਕ ਡਿਜ਼ਾਈਨ ਆ ਦੇਖੋ ਫਿਰ।
ਕੁਛ ਲਾਲ ਰੰਗ ਚ ਦਿਖਾ।
ਆਹ ਨਹੀਂ ਤਾਂ ਦੇਖਿਆ ਉਦਣ,
ਆਹ ਡਿਜ਼ਾਈਨ ਵਧੀਆ ਆ।
ਇਹ
ਆਹ
ਉਦਣ ਇਹ ਨਹੀਂ ਤਾਂ ਦੇਖਿਆ।
ਇਹਦੇ ਚ ਇਹਦੇ ਚ ਦੋ ਆਏ ਸੀਗੇ ਸੂਟ।
ਹੁਣ ਕੱਢਿਆ ਨਾ।
ਇਹ ਚ ਕਲਰ ਲਾਲ ਨਹੀਂ ਹੈਗਾ।
ਨਹੀਂ, ਇਹ ਤੇ ਦਸਤੀ ਚਾਰ ਆਏ।
ਲਾ
ਇਹਦੇ ਚ ਕਿਆ ਕਿੰਨੇ ਦਾ ਇਹ?
ਇਹ ਤੁਹਾਨੂੰ ਸੂਟ ਲੱਗੂਗਾ ਸਾਢੇ ਸੱਤ ਸੌ ਰੁਪਏ ਦਾ।
ਇੱਕ ਸੂਟ ਨੂੰ ਸਾਈਡ ਪਰ ਕੱਢੋ।
ਉਦਾਂ ਨਾ ਮੈਨੂੰ ਸੂਟ ਇੱਕ ਲਾਲ ਪਸੰਦ ਆਇਆ, ਉਹਨੇ ਪੈਸੇ ਨਹੀਂ ਛੱਡੇ, ਮੈਂ ਸੂਟ ਛੱਡਤਾ।
ਹੋਰ ਕੱਢੋ ਜੀ ਕੋਈ।
ਆਏ ਤਾਂ ਸੀਗੇ ਇਹ 'ਚ ਚਾਰ ਸ਼ੇਡ, ਦੋ ਗਏ ਹੋ
ਇਹਦੇ ਵਿੱਚ ਹੈ ਨਹੀਂ ਭੈਣ ਭਰਾ ਇਹਦੇ ਪਲੇਨ ਕਲਰ ਕੱਲਾ ਹੀ ਇਹ।
ਭੈਣ ਭਰਾਈ।
ਮਾੜਾ ਜਿਹਾ ਸਾਈਡ ਪਰ ਕੱਢ ਲਓ ਭਾਜੀ ਸੂਟ ਨੂੰ।
ਉੱਪਰ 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 ਦੇਖੋ।
ਇਹ ਕੱਲਾ ਕੱਲਾ ਦੌਲਤ ਪੁੱਤ ਆ ਗਿਆ।
ਕੱਲੀ
ਅੱਜ ਕੱਲ੍ਹ ਦਸਤੀ
ਲਾਡਲਾ
ਕੱਲੀ ਜ਼ਮੀਨ ਆਉਂਦੀ ਆ ਅਗਲੇ ਨੂੰ, ਜਿਹਦੇ ਪਿੱਛੇ ਅੱਜ ਕੱਲ ਦੁਨੀਆ ਮਰਦੀ ਆ।
ਚਾਰ ਹੈ।
ਹਾਂ, ਕੱਲਾ ਕੱਲਾ ਇਹ।
ਇੱਕ ਆਹ ਕਲਰ ਆ।
ਲਓ ਜੀ,
ਆਹ ਦੇ ਉਹੀ ਨੀ ਆ ਗਿਆ ਵਿੰਦੇ, ਜਿਹੜਾ ਜੈਸਮੀਨ ਦੀ ਮੰਮੀ ਵਾਸਤੇ ਦੇਖਦੇ ਤੇ ਆਪਾਂ ਉਦੋਂ, ਫਿਰ ਇੱਕੋ ਸਾਰ ਦੇ ਲੈ ਲਏ ਤੇ।
ਲਓ
ਹਾਂ, ਉਹੋ ਜਿਹੀ ਆ।
ਉਹੀ ਕਲਰ ਆ ਗਿਆ ਲਵਪ੍ਰੀਤ।
ਬਈ ਇਹਦੀ ਯਾਦਦਾਸ਼ਤ ਬਹੁਤ ਤੇਜ਼ ਆ, ਮੈਨੂੰ ਤਾਂ ਮਿੰਟ 'ਚ ਚੀਜ਼ਾਂ
ਆ ਲਓ।
ਦੋਹਾਂ ਚ ਸੋਹਣਾ
ਨਾ
ਦੀਦੀ ਦੀ ਯਾਦਾਸ਼ਤ ਤਾਂ ਉਹ ਮਾਤਾ ਵਰਗੀ ਹੈ, ਜਿਹੜੀ ਮਾਤਾ ਘਰਾਂ ਆਈ ਤੀ।
ਕਿਹੜਾ ਹੈ?
ਹਾਂ।
ਭਾਈ ਮਾਤਾ ਦੀ ਯਾਦਾਸ਼ਤ ਦੇਖੀ, ਬਹੁਤ ਤੇਜ਼ ਤੀ।
ਦੋਹਾਂ ਚ ਸੋਹਣਾ ਕਿਹੜਾ?
ਆ ਪਰ ਇਹ ਚ ਆਹ ਇਹਦਾ ਕਲਰ ਨਹੀਂ ਠੀਕ ਹੈਗਾ, ਕਾਲਾ ਮੇਰੇ ਕੋਲ ਹੈਗਾ,
ਦੋਨਾਂ ਚ ਸੋਹਣਾ ਕਿਹੜਾ? ਦੱਸ ਤਾਂ ਸਹੀ, ਦੋਨਾਂ ਚ ਸੋਹਣਾ ਕਿਹੜਾ?
ਦਵਾਵੇ।
ਮੈਂ ਦਵਾਉਂਗੀ। ਦੱਸ, ਆਹ ਸੋਹਣਾ ਕਿ ਆਹ ਵਾਲਾ ਸੋਹਣਾ?
ਆਹ ਨੀਚੇ ਵਾਲਾ ਕਰਾ ਲਓ।
ਆ ਜਾ, ਰੁਕ ਜਾ, ਆ ਜਾ।
ਆਹ ਆਹ ਕੱਢ ਦੋ।
ਨਹੀਂ, ਮੈਂ ਨਹੀਂ ਲੈਣਾ ਜੀ।
ਲਓ ਜੀ, ਕਰੋ ਜੀ ਚਾਲੂ।
ਸਿਆਣਿਆਂ ਵਾਲਾ ਕਲਰ ਹੋ ਗਿਆ ਥੋੜਾ ਜਿਹਾ।
ਇਹ ਕੋਈ ਨਹੀਂ, ਉਹ ਹੀ ਸਿਆਣਾ।
ਸਿਆਣੇ ਆਇਆ ਨਹੀਂ, ਅੱਜ ਕੱਲ੍ਹ ਇਸ ਤਰ੍ਹਾਂ ਦੀ ਪਸੰਦ ਕਰਦੇ ਆ।
ਹੋਰ ਦੇਖ ਲਾ, ਦੇ ਦਿਖਾਊਗੀ ਦੀਦੀ।
ਚੱਲ
ਮੈਨੂੰ ਲੱਗਦਾ ਸੂਟ ਮੁੱਕ ਗਏ।
ਲਓ ਜੀ, ਇਹ ਉਹਦੇ ਵਿੱਚੋਂ ਡਿਜ਼ਾਈਨ ਦੂਸਰਾ।
ਡਾਰਕ ਜਿਹਾ ਕਲਰ ਦੋ ਥੋੜਾ ਜਿਹਾ,
ਇਹ ਦਸਤੀ ਚਾਰਟ ਹੈ ਨਾ ਇਹ ਸਾਰਾ।
ਇਹਨੇ ਰੈੱਡ ਕਲਰ ਚ ਲੈਣਾ ਭਾਜੀ।
ਜੇ ਰੈੱਡ ਚ ਹੈਗਾ ਰੈੱਡ ਚ ਵੀ ਮੰਗਦੀ ਮੈਂ,
ਦੀਦੀ ਦਾ ਹੀ ਉਹ ਵੀ ਜੇ ਰੈੱਡ ਨਹੀਂ ਹੈਗਾ ਤਾਂ ਥੋੜਾ ਜਿਹਾ
ਰੈੱਡ ਲੈਣਾ।
ਫਿਰ ਤਾਂ ਥੋੜਾ ਡਾਰਕ ਜਿਹਾ ਚਾਹੀਦਾ।
ਡੂ ਗੂੜਾ ਜਿਹਾ ਦੇ ਦਿਓ।
ਆਹ ਦਿਖਾਇਓ। ਉਹ ਆਹ ਕਿਹੜਾ ਕਾ ਮੋਟਾ ਹੀ ਕੱਢਿਆ ਜੀ। ਆਹ ਨਹੀਂ ਜੀ, ਰਹਿਣ ਦੋ।
ਆਹ ਤਾਂ ਕੁਛ ਹੋਰ ਹੀ ਚੀਜ਼ ਆ ਗਈ।
ਹਾਂਜੀ,
ਇਹਦੇ ਕੀ ਪ੍ਰਾਈਸ ਆ?
ਇਹ ਲਾਸਟ ਹੀ ਇਹ ਤੁਹਾਨੂੰ ਸਾਢੇ ਸੱਤ ਸੌ ਰੁਪਏ ਦਾ ਲੱਗੂਗਾ ਜੀ। ਇਹ ਇੱਕ ਸੂਟ ਇਹ ਦੇਖਿਓ ਆਲ ਓਵਰ।
ਕੋਈ ਗੱਲ ਨਹੀਂ, ਇੱਕੋ ਦਾ ਦੇਖੋ। ਲਓ ਜੀ, ਦੇਖੋ।
ਅੱਜ ਮੈਨੂੰ ਸੂਟ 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 ਹੋਈ ਜਾਂਦੇ।
ਅੱਜ ਪਤਾ ਨਹੀਂ ਕਾਹਤੇ ਕੁਛ ਦਿਲ ਨੂੰ ਲੱਗ ਨਹੀਂ ਰਿਹਾ, ਪਤਾ ਨਹੀਂ ਕਿਆ ਚੱਕਰ।
ਅੱਧੀ ਅਗਲੇ ਨੇ ਦੁਕਾਨ ਖੋਲਤੀ, ਤੁਹਾਡੇ ਦਿਲ ਨੂੰ ਨਹੀਂ ਕੁਛ ਲੱਗਦਾ।
ਨਹੀਂ, ਸਹੀ ਗੱਲ ਨਾ, ਇੱਕ ਬੰਦਾ ਨਾ ਹਾਂ ਲੈ ਲਈ ਆ ਵੀ ਲੈ।
ਭਾਜੀ, ਔਖਾ ਤਾਂ ਬਹੁਤ ਆ ਨਾ, ਇੰਨਾ ਕੱਪੜਾ ਦਿਖਾ ਕੇ ਵੀ ਕਈ ਵਾਰ ਤੀਵੀਆਂ ਕਹਿ ਦਿੰਦੀ ਆ ਨਹੀਂ ਜੀ, ਆ ਨਹੀਂ।
ਕਾਹਦਾ ਜੀ? ਨਹੀਂ ਨਹੀਂ, ਕੋਈ ਗੱਲ ਨਹੀਂ। ਆ ਚੱਕਿਓ।
ਉਹਨਾਂ ਦਾ ਕੰਮ ਆ, ਉਹ ਨੀ ਦਿਲ ਨੂੰ ਲਾਉਂਦੇ। ਜੇ ਉਹ ਵਿਚਾਰੇ ਦਿਲ ਨੂੰ ਲਾਉਣ ਲੱਗਣ
ਹੂੰ,
ਰੈੱਡ ਵਾਲਾ ਲਿਓ।
ਤਹਿ ਲਾਉਣ ਨੂੰ, ਫਿਰ ਉਹਨਾਂ ਨੇ ਕੱਪੜੇ ਵੇਚ।
ਸਹੀ ਗੱਲ ਆ।
ਆਹ ਦੇਖ ਲਵਪ੍ਰੀਤ,
ਇੱਕ ਆਹ ਸੂਟ ਦੇਖਿਓ ਤੁਸੀਂ ਫਿਰ। ਇਹਦੇ ਚ ਆਏ ਚਾਰ ਸ਼ੇਡ। ਆ ਲਓ,
ਇਹਦੇ ਨਾਲ ਸ਼ਾਲ ਵਗੈਰਾ
ਇਹ ਦੁਪੱਟਾ ਡਾਈ ਹੋਏਗਾ। ਚਾਰ ਕਲਰ ਆਏ ਨੇ, ਚਾਰੋਂ ਕਲਰ ਵਧੀਆ ਹੈ, ਜਿੱਦਾਂ ਤੁਸੀਂ ਬ੍ਰਾਈਡਲ ਕਲਰ ਲਵਾਂਗੇ।
ਡਾਈ ਵਾਲਾ, ਫਿਰ ਉੱਥੇ ਉਹਨੇ ਦਾ ਦੁਪੱਟਾ ਲੈ ਕੇ ਡਾਈ ਕਰਾਉਣਾ, ਫਿਰ ਕੰਮ ਉੱਥੇ
ਕੁਆਲਿਟੀ ਫਿਰ ਪਸ਼ਮੀਨੇ ਚ ਹੈ ਨਾ ਇਹ।
ਇਹ ਤੀਹ ਚਾਲੀ ਰੁਪਏ ਦਾ ਤੇਰਾ ਦੁਪੱਟਾ ਡਾਈ ਹੋਣਾ, ਪਰ ਮੈਂ ਨਾ ਲੈ ਹੋਣਾ।
ਲੈ ਵੀ ਤਾਂ ਹੋਣਾ ਦੇਖ।
ਮੈਡਮ, ਚੱਕਿਓ ਇਹਦੇ ਕਲਰ।
ਇਹਨਾਂ ਕੋਲੇ ਮਿਲ ਜਾਣਾ।
ਸੌ ਰੁਪਏ ਦੀ ਚੁੰਨੀ ਲੈ ਲੈਣੀ ਆਪਾਂ ਨੇ, ਜੇ ਤੁਹਾਨੂੰ ਪਸੰਦ ਆ ਤਾਂ ਕੋਈ
ਹਾਂਜੀ ਹਾਂਜੀ, ਸਭ ਕੁਝ ਕਰਾ ਕੇ ਦਊਂਗੇ।
ਆਹ ਸੂਟ ਦੇਖੋ,
ਜ਼ੋਰ ਦਾ
ਯਾਨੀ ਕਿ ਸੂਟ ਵਾਈਜ਼ ਜਿੰਨੇ ਤੁਸੀਂ ਉਹ ਨੀਚੇ ਸੂਟ ਦੇਖੇ ਨਾ, ਸਭ ਤੋਂ
ਚੁੰਨੀ ਦਾ ਕਿਆ, ਉਹਦਾ ਡਾਈ ਕਰਾ ਹੋ ਜਾਣੀ ਲੈ ਕੇ।
ਇਹਦਾ ਕਿਆ ਹੈ?
ਵਧੀਆ ਸੂਟ ਹੈ
ਕਿਆ ਹੈ?
ਦੇਖ ਲੈ
ਇਹ। ਸਾਢੇ ਗਿਆਰਾਂ ਸੌ ਦੀ ਰੇਂਜ 'ਚ ਹੈ, ਬਹੁਤ ਵਧੀਆ ਸੂਟ ਹੈ ਇਹ। ਚਾਰੋਂ ਸ਼ੇਡ ਬੜੇ ਵਧੀਆ।
ਕਿੰਨੇ ਦੇ ਹੈਗਾ?
ਸਾਢੇ ਗਿਆਰਾਂ ਸੌ ਦੇ ਕੱਲਾ ਕੱਲੀ ਸੂਟ।
ਸਾਢੇ ਗਿਆਰਾਂ ਸੌ ਉਹਨੇ ਕੁ ਚ ਲਾ ਦੇਣਾ ਇਹਨੇ ਜਿੰਨੀ ਆਪਣੀ
ਆਹ ਦੇਖਿਓ,
ਬਾਰਾਂ ਤੇਰਾਂ ਸੌ ਫਿਰ ਪੈ ਜਾਣਾ ਉੱਥੇ ਚੁੰਨੀ ਚੰਨੀ ਵੀ ਲਗਾ।
ਰੇਂਜ ਆ।
ਆ ਫਰੋਜੀ ਕਲਰ ਵੀ ਚੱਕਿਓ ਇਹਦਾ,
ਤੁਸੀਂ ਇੰਨਾ ਕਾਤੇ ਸੋਚਣ ਲੱਗ ਗਏ, ਮੈਂ ਤੁਹਾਤੇ ਹੈਰਾਨ ਆ।
ਉਹ ਸੋਚਣ ਲੱਗ ਪਈ ਮੈਂ।
ਫਰੋਜੀ ਕਲਰ ਦਿਓ
ਤੈਨੂੰ ਜੇ ਹੋਰ ਕੋਈ ਤੇ ਦੇਖਦਾ, ਤੂੰ ਹੋਰ ਪਾਸੇ ਦੇਖ ਲਾ।
ਮੈਨੂੰ ਤਾਂ ਕੋਈ ਦਿਲ ਨੂੰ ਨਹੀਂ ਲੱਗਦਾ।
ਨਾ ਭਾਈ, ਭਾਜੀ ਨੇ ਕੰਮੇ ਨਿਬੇੜਤਾ।
ਤੁਹਾਡਾ। ਰੈੱਡ ਦਾ ਕਹਿ ਜੇ। ਲਓ
ਰੈੱਡ ਸੂਟ ਦੀ ਦੀਦੀ ਡਿਮਾਂਡ ਕਰ ਦਿੱਤੀ, ਦੀਦੀ ਫੱਟੇ ਹੀ ਚੱਕ ਤੇ
ਆ ਲੈ,
ਲਓ ਜੀ, ਚੱਕੋ
ਰੱਖ ਕੇ।
ਲਓ ਜੀ, ਰੈੱਡ ਹੀ ਰੈੱਡ।
ਰੈੱਡ ਹੀ ਰੈੱਡ ਹੈ, ਦੇਖੋ ਸੂਟ ਫਿਰ।
ਨਾਲੇ ਹੈ ਦੇਖ ਕਿੰਨਾ ਸੋਹਣਾ ਹਨਾ।
ਲਾਲ ਲਾਈਨਿੰਗ ਹੈਗੀ ਹੁਣੀ ਆਪਣੇ ਘਰੇ ਆ, ਭਾਜੀ ਦੇ ਪਰਨਾ ਲਾ ਲਿਆ।
ਮੇਰੇ ਸਰਦਾਰ ਜੀ ਦਾ ਫੇਵਰਟ ਹੈ ਇਹ।
ਇਹ ਜੈਸਮੀਨ,
ਇਹ ਦੀਦੀ
ਮੇਰਾ ਪਰਨਾ ਨਾ ਪਾੜ ਲਿਓ ਤੁਸੀਂ
ਆਹ ਦੇਖ,
ਆ
ਕਿਤੇ ਇਹਦੇ ਚੱਕਰ।
ਪੱਗ ਦੇਖ ਲੈ, ਪੱਗ ਮਿਲ ਗਈ ਸੇਮ ਨਾਲ।
ਦੇਖ ਲਾਈਨਿੰਗ ਵਾਸਤੇ ਰਵਿੰਦਰ ਨੂੰ ਕਹਿਣਾ ਵਾ।
ਵਧੀਆ ਗੱਲ ਆ ਫਿਰ।
ਹਾਂ, ਲਾਈਨਿੰਗ ਨੂੰ ਭਾਜੀ ਦਾ ਪਰਨਾ ਕੰਮ ਆ ਜਾਣਾ ਪੱਗ। ਚਲੋ ਭਾਈ,
ਹਾਂ, ਭਾਜੀ ਪਿਆ ਦੇਖੀ ਜਾਵੇ ਵੀ ਪਰਨਾ ਕਿੱਥੇ ਗਿਆ।
ਨਹੀਂ ਦੀਦੀ, ਉਹ ਨਾ ਇਹ ਕਿੰਨਾ ਸੋਹਣੀ ਆ ਉਹ।
ਐਨੇ ਤਾਂ ਪਰਨੇ ਆ।
ਆਹ ਦੇਖੋ, ਇੱਕ ਡਿਜ਼ਾਈਨ ਆਹ ਦੇਖੋ।
ਹਾਏ ਹਾਏ, ਜੈਸਮੀਨ, ਦੋਵੇਂ ਜਣੀਆਂ ਲੈ ਲਈਏ ਇੱਕ ਇੱਕ।
ਇਹ ਜੈਸਮੀਨ ਕਿੰਨਾ ਉੱਠ ਰਿਹਾ ਸੱਚੀ,
ਮੇਰੇ ਪਰ ਤਾਂ ਜ਼ਿਆਦਾ ਮੇਰੇ ਘਰ ਵਾਲੀ ਦੀ ਪਸੰਦ ਆ ਨਾ।
ਦੇ ਕਿੰਨਾ ਸੋਹਣਾ ਲੱਗਦਾ।
ਹਾਏ ਕਿੰਨਾ ਉੱਠਦਾ।
ਹਾਂ,
ਸੱਚੀ ਉੱਠ ਰਿਹਾ।
ਪਰ ਮੈਂ ਹਲੇ ਨਹੀਂ ਲੈਣਾ ਹੈਗਾ, ਮੈਂ ਲੈਣਾ ਹੈ ਆਪਣੇ ਭਾਈ ਦੇ ਵਿਆਹ ਨੂੰ।
ਕਰ
ਭਾਜੀ, ਕਿੰਨੀ ਰੇਂਜ ਇਹਦੀ?
ਇਹਦਾ ਰੇਟ ਆਈਡੀਆ ਹੋਊਗਾ ਪੈਂਹਠ ਸੌ ਦੀ ਰੇਂਜ।
ਪੈਂਹਠ ਸੌ। ਹੁਣ ਲੱਗਦਾ ਸੋਹਣਾ, ਹੁਣ ਇੱਕ ਦੂਜੇ ਵੱਲ ਨੂੰ ਦੇਖੀ ਜਾਂਦੀ ਆ।
ਸੋਹਣਾ ਸੋਹਣਾ ਤਾਂ ਸੋਹਣਾ ਹੀ ਕਹਿਣਾ ਹੁਣ।
ਸੋਹਣਾ ਤਾਂ ਬਈ ਹੈ ਹੀ ਆ, ਫਿਰ ਜਿੰਨੇ ਪੈਸੇ ਲੱਗੇ ਬੰਦਾ ਸੂਟ ਵੀ ਜ਼ਿਆਦਾ ਵਧੀਆ।
ਹੁਣ ਪੈਸੇ ਜੇ ਦੋ ਲੱਖ ਦੱਸ ਦੂ, ਕੀ ਗੱਲ ਸੋਹਣਾ ਕਹਿਣਾ ਹੁਣ ਚੜਨਾ
ਉਹ ਵਧੀਆ ਤੋਂ ਹੋਰ ਵਧੀਆ
ਨਹੀਂ ਵੈਸੇ ਵਾਕਿਓ
ਇੱਕ ਡਿਜ਼ਾਈਨ ਹੋਰ ਦੇਖਿਓ,
ਨਿਕਲ ਜਾਣੀ, ਪਰ ਉਹ ਕਲਰ ਨਾਲੋਂ ਆਹ ਕਲਰ ਜ਼ਿਆਦਾ
ਹੈ ਸੋਹਣਾ ਭਾਈ।
ਆਹ ਦੇਖਿਓ, ਇਹ ਟਮਾਟਰੀ ਕਲਰ।
ਉੱਠਦਾ ਏ,
ਉਹ ਟਮਾਟਰੀ ਕਲਰ ਆ ਗਿਆ।
ਆਹ ਜ਼ਿਆਦਾ ਉੱਠਦਾ ਏ।
ਆਹ ਲਓ ਜੀ, ਇਹਦਾ ਦੁਪੱਟਾ ਦੇਖੋ,
ਇਹਦੀ ਕਿੰਨੀ ਰੇਂਜ ਆ?
ਥੱਲੇ ਵਾਲਾ ਜ਼ਿਆਦਾ ਸੋਹਣਾ ਲੱਗਿਆ।
ਇਹਦਾ ਦੁਪੱਟਾ ਦੇਖਿਓ ਕਿੰਨਾ ਪਿਆਰਾ।
ਇਹ ਵੀ ਕਿੰਨਾ ਹੈਵੀ ਆ ਊਂ।
ਆਹ ਲਓ ਜੀ,
ਫਿਰ ਜੈਸਮੀਨ ਨੇ ਕਿਹਾ ਨਾ, ਜਿਹੜੇ ਸੂਟ ਜ਼ਿਆਦੇ ਦੁਕਾਨ ਦੇ ਭਾਰੇ ਆ, ਫਿਰ ਅਗਲੇ ਨੇ ਉਹ ਦਿਖਾਏ ਉਸ ਹਿਸਾਬ ਨਾਲ।
ਹੂੰ, ਨਹੀਂ ਵਾਕਿਓ ਆ ਚੀਜ਼ ਆ।
ਇਹ ਸਾਰਾ ਲਖਨਊ ਹੈ।
ਦੁਪੱਟਾ ਦੇਖ ਲਓ, ਕ- ਨਾਲੇ ਕਿੰਨਾ ਬੜਾ ਦੁਪੱਟਾ।
ਮੇਰੇ ਤਾਂ ਉਹੀ ਹੋਸ਼ ਉੜੇ ਪਏ ਆ, ਜਿਹੜਾ ਮੁੜਦੀ ਗੱਡੀ ਨੂੰ ਤੁਸੀਂ ਲੈ ਕੇ ਆਂਦਾ ਸੂਟ, ਮੈਂ ਤਾਂ ਉਹ ਗਾਲਾਂ ਕੱਢੀ ਜਾਂਦੀ ਇਹਨੂੰ ਪੰਜ ਹਜ਼ਾਰ ਦਾ ਕੱਟ ਲੈ ਕੇ।
ਉਹ ਨਹੀਂ, ਉਹ ਖਰਾਬ ਹੀ ਹੋ ਗਿਆ ਸੂਟ।
ਖਰਾਬ ਨਹੀਂ ਹੋਇਆ,
ਹਾਂ, ਫਿਸ ਉਹ ਫਿਸ ਗਿਆ।
ਹਾਂ,
ਹੋ ਜਾਣਾ ਉਹ, ਮਤਲਬ ਕਿ ਬਾਹਾਂ ਚੇਂਜ ਹੋ ਜਾਣੀਆਂ ਉਹਦੀਆਂ।
ਫਿਰ ਬਾਹਾਂ ਲੱਗ ਹੋਣੀ, ਬਾਹਾਂ ਚੇਂਜ ਹੋਣੀਆਂ।
ਇਹੋ ਜਿਹਾ ਨਹੀਂ ਤਾਂ ਲਿਆ ਆਪਾਂ ਨੇ ਇੱਕ, ਇਹੋ ਜਿਹਾ ਲਿਆ ਤਾਂ ਯਾਦ ਆ?
ਜਿਹੜਾ ਲਿਆ ਸੀਗਾ ਪੰਜ ਹਜ਼ਾਰ ਦਾ ਭਗਵਾਨ ਦਾ।
ਉਹਦੀਆਂ ਬਾਹਾਂ ਸੀਗੀਆਂ।
ਫਿਰ ਦਿਖਾਓ ਉਹਨੂੰ।
ਇੱਕ ਵਾਰ ਤਾਂ ਪਾਇਆ ਦਿਖਾ ਤਾਂ ਮੰਨਦਾ ਨਹੀਂ ਜੀ।
ਉਹ ਮੰਨਦੇ ਹੀ ਨਹੀਂ ਗਏ ਤੇ ਉਹ ਕਹਿੰਦਾ ਬਾਈ ਗਰਾਂ
ਹਾਂ।
ਕਹਿੰਦਾ ਸਾਡੀ ਕਿਆ ਗਾਰੰਟੀ, ਸਾਡੀ ਕਿਹੜੇ ਕੱਪੜੇ ਦੀ ਕੋਈ ਗਾਰੰਟੀ ਹੁੰਦੀ ਹੈ?
ਕਹਿੰਦਾ ਪੈਂਟ ਸ਼ਰਟ ਲੈ ਜਾਓ, ਮੈਂ ਕਿਹਾ ਉਹ ਤੂੰ
ਕਹਿੰਦਾ ਉਹਦੀ ਗਾਰੰਟੀ ਦੇ ਦਿੰਦਾ ਲੈ। ਚੱਲ ਮੈਂ ਕਿਹਾ ਕੋਈ ਨਹੀਂ, ਛੱਡੋ ਪਰਾਂ। ਚਲੋ ਹੁਣ
ਨਹੀਂ ਵੈਸੇ ਹੋਏ ਜਸ ਲਵਪ੍ਰੀਤ ਤੇਰੇ ਵੀ ਤਾਂ ਇੱਥੇ ਜਿਹੜੇ ਬਰੀ ਵਾਲੇ ਭਾਰੀ ਹੈ ਨਾ, ਸਾਰੇ ਹੋ ਜਾਂਦੇ ਆ ਉਹ ਇੱਕਣਾ।
ਪੀਲਾ ਵਾਲਾ ਪੀਲਾ ਸੂਟ, ਉਹ ਨਾ ਕੱਪੜਾ ਹੀ ਐਵੇਂ ਦਾ ਹੁੰਦਾ ਹੀ
ਫਿਰ ਹੁਣ
ਉਹ ਕੱਪੜਾ ਹੀ ਇਹੋ ਜਿਹਾ
ਹੁੰਦਾ।
ਬਾਹਾਂ ਕਰਾ ਲੈਣੀਆਂ, ਤਿੰਨ ਚਾਰ ਵਾਰੀ ਪੈ ਗਿਆ ਨਾ ਬਹੁਤ ਆ।
ਹੁੰਦਾ ਏ। ਉਹ ਕੱਪੜਾ ਆਹ ਵਾਲਾ ਏ, ਉਹ ਕੱਪੜਾ ਆਹ ਵਾਲਾ ਏ।
ਇਹ ਮਡਾਲ ਹੈ ਇਹ।
ਨਹੀਂ, ਇਹ ਨਹੀਂ ਹੈਗਾ।
ਮੜਾਲ
ਇਹ ਮਡਾਲ ਤੇ ਆ, ਉਹ ਕਰੇਪ ਤੇ ਸੀਗੀ।
ਉਹ ਦੂਆ
ਅੱਛਾ ਜੀ।
ਬਾਜੀ ਨੂੰ
ਕੱਪੜਾ ਹੈ।
ਕਰੇਪ, ਹਾਂ, ਕਰੇਪ ਦੇ
ਦਿਖਾਇਆ ਤਾਂ ਮੈਂ।
ਉਹ ਇਹ ਕਹਿੰਦੇ ਅਸੀਂ, ਇਹ ਕਹਿੰਦੇ ਅਸੀਂ ਵੀ ਉਹਦੇ ਉਹ ਚੀਜ਼ ਲਿਆਣੀ ਛੱਡਤੀ, ਉਹਦੀ ਕੰਪਲੇਂਟ ਆਉਂਦੀ ਸੀ
ਵਿੱਚ, ਕਰੇਪ ਦੇ ਵਿੱਚ ਪ੍ਰੋਬਲਮ ਹੈ। ਮਡਾਲ ਦੇ ਜਿਹਦੀ ਕੰਪਲੇਂਟ ਆਇਆ, ਅਸੀਂ
ਅੱਛਾ।
ਕਰੇਬ ਦੀ।
ਦੁਬਾਰਾ ਰਿਪੀਟ ਨਹੀਂ ਕਰਦੇ।
ਫੇਰ
ਹੂੰ ਤੇ ਉਹ
ਹੂੰ,
ਉਹੀ ਤਾਂ ਹੈ ਜੇ ਇੰਨਾ ਪੈਸਾ ਲਾਇਆ ਹੋਇਆ ਬੰਦੇ ਦਾ ਨਾ ਹੀ ਉਹ ਹੋਵੇ ਫਿਰ ਮਨ ਦੁਖਦਾ ਏ।
ਹਾਂ, ਮੈਂ ਇਸੇ ਇਸੇ ਕਰਕੇ ਉਹ ਬੰਦ ਕਰਤਾ, ਫਿਰ ਫੈਬਰਿਕ ਹੀ ਬੰਦ ਕਰਤਾ।
ਬਿਲਕੁਲ ਬਿਲਕੁਲ। ਹੂੰ
ਅਸੀਂ ਫੈਬਰਿਕ ਹੀ ਚੇਂਜ ਕਰਤੇ ਹੁਣ ਸਾਰੇ।
ਚਲੋ ਫਿਰ ਹੁਣ ਆਪਾਂ ਡਿਸਾਈਡ ਕਰ ਲੈਂਦੇ ਕਿਹੜਾ ਲੈਣਾ। ਚਲੋ ਫਿਰ ਮਾੜਾ ਜਿਹਾ ਸਾਨੂੰ ਵੀਡੀਓ ਦਾ ਉਹ ਹੋ ਰਿਹਾ ਜੀ ਥੋੜਾ ਜਿਹਾ, ਮਤਲਬ ਸਮਝ ਲਓ ਹੁਣ ਤੁਸੀਂ ਅਗਲੇ ਬਲੌਗ 'ਚ ਮਿਲਦੇ ਆ, ਦੇਖਿਓ ਫਿਰ ਤੁਸੀਂ, ਸਰਪ੍ਰਾਈਜ਼ ਹੀ ਹੋਊਗਾ ਕਿਹੜਾ ਸੂਟ ਲੈਂਦੇ ਆ ਦੀਦੀ। ਠੀਕ ਹੈ ਜੀ।
ਹੂੰ।